ਦੇਖ ਵੀਰੇ, ਮੇਰੀ ਗੱਲ ਸੁਣ ਧਿਆਨ ਨਾਲ। ਮੰਮੀ ਡੈਡੀ ਤਾਂ ਨਹੀਂ ਰਹੇ। ਮੈਨੂੰ ਨਾ ਮੰਮੀ ਮਿਹਣੇ ਮਾਰਦੀ ਐ, ਬਹੁਤ ਕੁਝ ਬੋਲਦੀ ਐ ਵੀ ਤੇਰਾ ਮਾਂ ਪਿਓ ਤਾਂ ਮਰ ਗਿਆ। ਮੇਰੀ ਗੱਲ ਸੁਣ ਵੀਰੇ, ਮੈਨੂੰ ਲੱਖ ਵਾਰੀ ਮਾੜਾ ਕਹਿ ਲੈ, ਕਹਿ ਵੀ ਦਿੰਦੀ ਐ ਮੰਮੀ, ਮੈਨੂੰ ਕੋਈ ਦੁੱਖ ਨਹੀਂ, ਪਰ ਮਾਂ ਪਿਓ ਨੂੰ ਤਾਂ ਨਾ ਬੋਲੇ, ਉਹਨਾਂ ਦਾ ਕੀ ਕਸੂਰ ਹੈ?
ਭਾਬੀ, ਤੈਨੂੰ ਕਿੰਨੀ ਵਾਰੀ ਕਿਹਾ, ਕੱਖਾਂ ਦਾ ਤਾਂ ਮੈਂ ਦੇਖ ਲੈਣਾ ਆਪੇ, ਤੂੰ ਜਾ ਕੇ ਚਾਹ ਬਣਾ।
ਚੱਲ ਕੋਈ ਨਾ ਹਰਮਨ, ਮੈਂ ਪਾ ਦੇਣੀ ਆ।
ਵੀ ਤੈਨੂੰ ਕਿੰਨੀ ਵਾਰੀ ਕਿਹਾ, ਕੱਖ ਮੈਂ ਆਪੇ ਪਾ ਲਿਆ ਕਰੂੰਗਾ, ਤੂੰ ਜਾ ਐਂ ਕਰ, ਚਾਹ ਬਣਾ ਲੈ ਜਾ ਕੇ, ਬਾਈ ਵੀ ਆਉਣ ਵਾਲਾ ਹੋਣਾ ਕਿਤੋਂ।
ਚੱਲ ਠੀਕ ਹੈ, ਫਿਰ ਮੈਂ ਬਣਾਉਣੀ ਹੈ ਚਾਹ।
ਚਾਹ ਬਣਾ। ਹਾਂ।
ਆ ਗਏ ਜੀ ਤੁਸੀਂ? ਬਸ ਮੈਂ ਚਾਹ ਬਣਾਉਣੀ ਲੱਗੀ ਸੀ, ਮੈਨੂੰ ਹਰਮਨ ਨੇ ਦੱਸਤਾ ਸੀ ਬਣਾਉਣੀ ਹੈ।
ਪਹਿਲਾਂ ਪਾਣੀ ਪਿਆ ਦਿਓ।
ਹਾਂ, ਪਾਣੀ ਲੈ ਕੇ ਆਉਣੀ ਹੈ ਪਹਿਲਾਂ ਮੈਂ। ਆ ਲਓ ਜੀ ਪਾਣੀ।
ਇੱਕ ਤਾਂ ਮਨ ਗਰਮੀ ਵੀ ਬਹੁਤ ਹੋਣ ਲੱਗ ਗਈ ਯਾਰ।
ਅੱਜ ਤਾਂ ਫਿਰ ਵੀ ਫਰਕ ਹੈ, ਦੋ ਦਿਨ ਪਹਿਲਾਂ ਤਾਂ ਇੰਨੀ ਗਰਮੀ ਸੀ, ਹੁਣ ਤਾਂ ਹਵਾ ਚੱਲਦੀ ਹੈ।
ਹੋਰ ਮੈਨੂੰ ਤਾਂ ਆਪ ਟੈਨਸ਼ਨ ਭਰੀ ਐ, ਕਿਧਰੇ ਫਸਲਾਂ ਨਾ ਖਰਾਬ ਹੋ ਜਾਣ ਇੰਨੀ ਗਰਮੀ ਨਾਲ, ਪਿਛਲੇ ਸਾਲ ਵਾਲਾ ਨਾ ਕੰਮ ਹੋ ਜੇ।
ਨਹੀਂ ਨਹੀਂ, ਐਤਕੀ ਤਾਂ ਆਪਣੀ ਫਸਲ ਵਧੀਆ ਹੋਊਗੀ, ਵਧੀਆ ਝਾੜ ਲੱਗਦਾ ਕਣਕ ਦਾ।
ਐਤਕੀ ਵਧੀਆ ਵਧੀਆ ਤਾਂ ਹੈਗੀ ਆ, ਜੇ ਰੱਬ ਇਸ ਹਿਸਾਬ ਨਾਲ ਗਰਮੀ ਪਾਈ ਗਿਆ ਫਿਰ ਤਾਂ ਬਾਹਲਾ ਔਖਾ।
ਚੱਲ ਹੁਣ ਗਰਮੀ ਤਾਂ ਹੁਣ ਆਏ ਸਾਲ ਹੀ ਪੈਂਦੀ ਆ, ਆਪਾਂ ਨੂੰ ਵਹਿਮ ਹੋ ਜਾਂਦਾ, ਉਨੀ ਹੀ ਪੈਂਦੀ ਹੈ ਗਰਮੀ ਤਾਂ।
ਹੋਰ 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 ਜਿਹੜੇ ਹਿਸਾਬ ਨਾਲ ਗਰਮੀ ਵੱਧਦੀ ਜਾਂਦੀ ਆ, ਮੈਨੂੰ ਤਾਂ ਅੱਗੇ ਨੀਂਦ ਵੀ ਨਹੀਂ ਆਇਆ ਕਰਨੀ, ਇੰਨੀ ਗਰਮੀ ਆ। ਚੈਨ ਦੀ ਘੜੀ ਐਂ ਵੀ ਨਹੀਂ ਅਗਲਾ ਵੀ ਦੋ ਘੜੀ ਆਰਾਮ ਕਰ ਲੂਗਾ।
ਹੋਰ ਜੀ, ਮੈਨੂੰ ਤਾਂ ਆਪ ਇਹੀ ਟੈਨਸ਼ਨ ਆ ਵੀ ਅੱਗੇ ਅੱਗੇ ਕਿਵੇਂ ਨੀਂਦ ਆਇਆ ਕਰੂ, ਗਰਮੀ ਵੀ ਬਹੁਤ ਆ। ਹੁਣ ਤਾਂ ਜਿਵੇਂ ਜਿਵੇਂ ਸਾਲ ਬੀਤਦੇ ਨੇ ਗਰਮੀ ਵੱਧਦੀ ਜਾਂਦੀ ਹੈ, ਲੈ ਕਿੰਨਾ ਫਰਕ ਪੈ ਗਿਆ ਮੌਸਮ ਦਾ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਆਪਾਂ ਏਸੀ ਲਗਵਾ ਲੈਨੇ ਆ, ਕਿਸ਼ਤ ਜੀ ਭਰ ਦਿਆ ਕਰਾਂਗੇ, ਜਦੋਂ ਇਕੱਠੇ ਪੈਸੇ ਆਉਣਗੇ ਉਦੋਂ ਚੱਲ ਆਪਾਂ
ਹੋਰ
ਕਿਉਂ ਪੈਸੇ ਝਾੜਾਂ ਦੇ ਲੱਗਦੇ ਨੇ ਦੱਸ ਹੈ?
ਇਕੱਠੇ ਦੇ ਦਾਂਗੇ।
ਏਸੀ ਨੂੰ ਉੱਥੇ ਤਾਂ ਏਸੀਆਂ 'ਚ ਹੀ ਸੌਂਦੀ ਤੀ, ਉਰੇ ਏਸੀ ਲਵਾਉਣ ਵਾਲੀ ਹੋ ਗਈ ਇਹ ਹੈ। ਜ਼ਮੀਨ ਨੂੰ ਵਾਢਾ ਲਾ ਲਓ, ਵੇਚ ਦੋ ਜ਼ਮੀਨ, ਹੋਰ ਕੀ ਏਸੀ ਏਸੀ ਕਰ ਰੱਖੀ ਹੈ। ਗਰਮੀ ਕਿੰਨੀ ਕੁ ਹੋ ਗਈ, ਉਦੋਂ ਤਾਂ ਤੇਰੇ ਪੇਕਿਆਂ ਤੋਂ ਲੀਰ ਬਣੀ ਸਰੀ ਹੈਗੀ, ਉਰੇ ਤੂੰ ਏਸੀ ਭਾਲਦੀ ਹੈ। ਹੈਂ, ਮਰ ਗਏ ਖੱਪ ਗਏ ਉੱਪਰ ਵਗ ਗਏ, ਉਰੇ ਜ਼ਿਆਦੇ ਉਹ ਕਰਦੀ ਐ ਤੂੰ। ਦੱਸ, ਇਹੋ ਜਿਹੀ ਤੇਰਾ ਭਾਈ ਆ ਬੇਲੜ, ਉਹ ਨਹੀਂ ਕੁਛ ਕੰਮ ਕਰਦਾ ਹੈਗਾ।
ਮਾਂ ਤੈਨੂੰ ਕਿੰਨੀ ਗੱਲ ਕਿਹਾ ਉਹਨੂੰ ਨਾ ਬੋਲਿਆ ਕਰ ਵਿਚਾਰੀ ਨੂੰ, ਉਹਨੂੰ ਤਾਂ ਬੋਲਦੀ ਬੋਲਦੀ ਆ, ਤੂੰ ਹੁਣ ਉਹਦੇ ਮਾਂ ਪਿਓ ਨੂੰ ਵੀ ਲੱਗੀ ਬੋਲਣ। ਮਾੜਾ ਮੋਟਾ ਦੇਖ ਕੇ ਬੋਲਿਆ ਕਰ, ਵਿਚਾਰੀ ਉਹ ਬਾਗੀ ਆ।
ਚੱਲ ਮੈਂ ਤਾਂ ਪੁੱਤ ਐਂ ਕਹਿਨੀ ਆ, ਜੇ ਸੱਚ ਬੋਲਾਂ ਕਿ ਨਾ ਤੁਹਾਡੇ ਗੱਲ ਚੁਭਦੀ ਐ। ਹੈਂ, ਮੈਨੂੰ ਤਾਂ ਇੰਨਾ ਚਾਅ ਸੀ ਵੀ ਮੈਂ ਗੱਡੀ ਲਊਂਗੀ ਤੇਰੇ ਦਾਜ 'ਚ, ਉਹਨਾਂ ਨੇ ਮਲੰਗਾਂ ਨੇ ਕੁਛ ਨਹੀਂ ਦਿੱਤਾ ਹੈਗਾ, ਇੱਕ ਲੀਰ ਨਹੀਂ ਦਿੱਤੀ ਹੈਗੀ।
ਮਾਂ ਰੱਬ ਨੇ ਆਪਣੇ ਘਰੇ ਸਾਰਾ ਕੁਝ ਦਿੱਤਾ ਤਾਂ ਹੋਇਆ, ਆਪਾਂ ਨੂੰ ਕੀ ਲੋੜ ਹੈ ਕਿਸੇ ਦੇ ਘਰ ਕਿ ਨਹੀਂ ਦੇਖਣ ਦੀ? ਆਪਣੇ ਘਾਟ ਹੈ ਕਿਸੇ ਚੀਜ਼ ਦੀ? ਤੁਹਾਡੀ ਨੀ ਬੁੜੀਆਂ ਦੀ ਹਰਕਤ ਜਾਂਦੀ। ਮੈਂ ਤਾਂ ਸਾਰਾ ਦਿਨ ਖੇਤ ਮਾਰ ਕੇ ਆ ਕੇ ਦਸ ਮਿੰਟ ਘਰੇ ਬਹਿਣਾਗਾ, ਤੁਸੀਂ ਫੇਰ ਆਉਂਦੇ ਨੂੰ ਕਲੇਸ਼ ਕਰ ਲਓ। ਮੈਂ ਤਾਂ ਟਲਦਾ ਮਾਰਾ ਖੇਤੇ ਬੈਠਾ ਰਹਿਣਾ ਸੀ ਗੱਲ। ਮੈਂ ਤਾਂ ਅੰਦਰ ਜਾ ਕੇ ਪੈ ਗਿਆ।
ਮਾਂ, ਤੂੰ ਭਾਬੀ ਨੂੰ ਕੀ ਕਹਤਾ?
ਕੀ ਕਹਿਣਾ ਸੀ ਉਹਨੂੰ, ਉਹ ਤਾਂ ਹੁਣ ਡੁਸਕਦੀ ਰਹਿੰਦੀ ਹੈ, ਡੁਸਕਣ ਲੱਗ ਗਈ ਉਹਦਾ।
ਲੈ ਸਾਰਾ ਦਿਨ ਨਾਲੇ ਕੰਮ ਕਰੀ ਜਾਂਦੀ ਆ, ਨਾਲੇ ਤੂੰ ਨਹੀਂ ਬੋਲਣੋਂ ਹਟਦੀ ਉਹਨੂੰ।
ਮੈਂ ਕੀ ਕਹਿਣਾ ਸੀ, ਪਹਿਲਾਂ ਉਹਦੇ ਪਿ- ਪਿੱਛੇ ਲੱਗ ਰਿਹਾ, ਹੁਣ ਤੂੰ ਲੱਗ ਗਿਆ ਪਿੱਛੇ।
ਇੰਨਾ ਟਾਈਮ ਹੋ ਗਿਆ, ਕਦੇ ਤੇਰੇ ਮੂਹਰੇ ਬੋਲੀ ਆ ਉਹ?
ਬੋਲਣ ਨੂੰ ਬਥੇਰਾ ਕੁਛ ਬੋਲਦੀ ਆ, ਉਹਦਾ ਜ਼ਬਾਨ ਹੀ ਨਹੀਂ ਹੁੰਦੀ ਹੈਗੀ ਜਿਹਨੂੰ ਖਿੱਚਦੇ ਉਹਦੇ।
ਨਾਲੇ ਸਾਰਾ ਕੰਮ ਕਰਦੀ ਆ ਘਰ ਦਾ।
ਮੈਨੂੰ ਕਿਵੇਂ ਬੋਲ ਜੂਗੀ ਐ?
ਬਸ ਤੂੰ ਨਾ ਹਟੀ।
ਹਾਂ, ਅਜੀਬ ਨਹੀਂ ਖਿੱਚਦੇ।
ਦੇਖ ਲਾ ਮੰਮੀ ਕਿਵੇਂ ਬੋਲਦੀ ਆ, ਮੈਨੂੰ ਚਾਹੇ ਲੱਖ ਵਾਰੀ ਮਾੜਾ ਕਹਿ ਜੇ, ਪਰ ਮੇਰੇ ਪੇਕਿਆਂ ਤੱਕ ਤਾਂ ਨਾ ਜਾਵੇ। ਦੱਸ ਕੀ ਕਰਨ, ਕਿਵੇਂ ਗਰੀਬੀ ਦਾ ਮਿਹਣਾ ਮਾਰਦੀ ਆ। ਸਰੇ ਪਿਆ ਮੰਮੀ ਦਾ ਵੀ। ਜੇ ਮੇਰਾ ਮਾਂ ਪਿਓ ਜਿਉਂਦਾ ਹੁੰਦਾ, ਮੈਨੂੰ ਕਾਹਨੂੰ ਇੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ। ਹੁਣ ਮੈਂ ਵੀਰੇ ਨੂੰ ਕਿਵੇਂ ਦੱਸਾਂ? ਵੀਰੇ ਤਾਂ ਪਹਿਲੇ ਹੀ ਟੈਨਸ਼ਨ 'ਚ ਹੈ। ਜੇ ਮੈਂ ਵੀਰੇ ਨੂੰ ਕੁਝ ਦੱਸਦੀ ਆ ਤਾਂ ਅੱਗੋਂ ਪਤਾ ਨਹੀਂ ਕਿੰਨਾ ਕੁ ਦੁਖੀ ਹੋਊਗਾ। ਇੱਕ ਵਾਰ ਵੀਰ ਨਾਲ ਗੱਲ ਕਰਦੀ ਆ। ਹੈਲੋ।
Hello hello
hello, ਕਿਵੇਂ ਵੀਰੇ?
ਹੈਲੋ।
ਹੈਲੋ।
ਹਾਂ ਹਾਂ ਭੈਣੇ, ਵਧੀਆ, ਮੈਂ ਠੀਕ, ਤੂੰ ਦੱਸ।
ਹਾਂ ਵੀਰੇ, ਮੈਂ ਵੀ ਠੀਕ ਆ।
ਕੀ ਹੋਇਆ ਭੈਣੇ, ਰੋ ਰਹੀ ਆਂ ਤੂੰ?
ਨਾ ਨਾ ਵੀਰੇ, ਤੈਨੂੰ ਹੀ ਲੱਗਿਆ, ਮੈਂ ਤਾਂ ਵੈਸੇ ਹੀ ਫੋਨ ਕਰ ਲਿਆ।
ਨਾ ਨਾ, ਮੈਂ ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ, ਦੱਸ ਕੀ ਹੋਇਆ?
ਵੀਰੇ ਕੁਛ ਨਹੀਂ ਹੋਇਆ, ਬਸ ਮੈਨੂੰ ਤੇਰੀ ਯਾਦ ਆਈ ਜਾਂਦੀ ਸੀ, ਮੈਂ ਫੋਨ ਲਾ ਲਿਆ।
ਹਾਂ, ਮੈਂ ਕੋਈ ਨਾ ਤੇਰੇ ਲਈ ਗੇੜਾ ਤਾਂ ਮਾਰ ਜੂੰਗਾ, ਪਰ ਮੈਨੂੰ ਐਂ ਲੱਗਦਾ ਵੀ ਤੂੰ ਮੈਨੂੰ ਯਾਦ ਕਰਕੇ ਨੀ, ਤੇਰੇ ਨਾਲ ਗੱਲ ਹੋਰ ਹੋਈ ਹੈ। ਦੱਸ ਕੀ ਹੋਇਆ ਤੈਨੂੰ?
ਵੀਰੇ ਤੈਨੂੰ ਪਤਾ ਹੀ ਆ
ਹਾਂ ਹਾਂ, ਪਹਿਲਾਂ ਚੁੱਪ ਕਰ, ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ, ਤੂੰ ਚੁੱਪ ਕਰ ਪਹਿਲਾਂ, ਮੈਨੂੰ ਗੱਲ ਦੱਸ ਕੀ ਹੋਈ ਹੈ।
ਮੰਮੀ ਦੇ ਸੁਭਾਅ ਦਾ। ਦੇਖ ਵੀਰੇ, ਮੇਰੀ ਗੱਲ ਸੁਣ ਧਿਆਨ ਨਾਲ, ਮੰਮੀ ਡੈਡੀ ਤਾਂ ਨਹੀਂ ਰਹੇ, ਮੈਨੂੰ ਨਾ ਮੰਮੀ ਮਿਹਣੇ ਮਾਰਦੀ ਐ, ਬਹੁਤ ਕੁਝ ਬੋਲਦੀ ਐ ਵੀ ਤੇਰਾ ਮਾਂ ਪਿਓ ਤਾਂ ਮਰ ਗਿਆ।
ਹਾਂ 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 ਹਾਂ
ਮੇਰੀ ਗੱਲ ਸੁਣ ਵੀਰੇ, ਮੈਨੂੰ ਲੱਖ ਵਾਰੀ ਮਾੜਾ ਕਹਿ ਲੈ, ਕਹਿ ਵੀ ਦਿੰਦੀ ਐ ਮੰਮੀ, ਮੈਨੂੰ ਕੋਈ ਦੁੱਖ ਨਹੀਂ, ਪਰ ਮਾਂ ਪਿਓ ਨੂੰ ਤਾਂ ਨਾ ਬੋਲੇ, ਉਹਨਾਂ ਦਾ ਕੀ ਕਸੂਰ ਹੈ?
ਹਾਂ। ਅੱਛਾ, ਪਹਿਲਾਂ ਤਾਂ ਮੈਂ ਸੁਣਿਆ ਤਾਂ ਵੀ ਹਾਂ ਵੀ ਬੋਲਦੇ ਨੇ ਹਨਾ, ਪਰ ਮਾਂ ਪਿਓ ਬਾਰੇ ਬੋਲਣ ਲੱਗ ਗਏ, ਇਹ ਗਲਤ ਆ ਉਹਨਾਂ ਦੀ ਗੱਲ।
ਬਸ ਵੀਰੇ, ਮੈਨੂੰ ਇਸੇ ਗੱਲ ਦਾ ਦੁੱਖ ਹੁੰਦਾ, ਮੈਂ ਨਹੀਂ ਸੁਣ ਸਕਦੀ।
ਤੂੰ ਤੂੰ ਕੋਈ ਨਾ ਭੈਣੇ, ਤੂੰ ਚੁੱਪ ਕਰ, ਠੀਕ ਹੈ? ਨਾਲੇ ਤਾਂ ਮੈਂ ਤੇਰੇ ਲਵੇ ਆ ਕੇ ਜਾਊਂਗਾ, ਨਾਲੇ ਮੈਂ ਪ੍ਰਾਹੁਣੇ ਨਾਲ ਗੱਲ ਕਰਦਾ, ਠੀਕ ਹੈ? ਵੀ ਇਹ ਐਂ ਬੋਲਣ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਉਹਨਾਂ ਦਾ।
ਵੀਰੇ ਤੁਸੀਂ ਐਂ ਕਰੋ, ਇੱਕ ਵਾਰ ਮੈਨੂੰ ਮਿਲ ਜਾਓ, ਚੱਲ ਉਹਨਾਂ ਨੂੰ ਨਾ ਕੁਛ ਕਿਹੋ ਤੁਸੀਂ।
ਹਾਂ ਹਾਂ, ਮੈਂ ਜ਼ਰੂਰ ਆਊਂਗਾ, ਠੀਕ ਹੈ? ਮੈਂ ਚੁੱਪ ਕਰ ਪਹਿਲਾਂ ਤੂੰ।
ਠੀਕ ਹੈ, ਠੀਕ ਹੈ,
ਠੀਕ, ਮੈਂ ਕਰਦਾ ਪ੍ਰਾਹੁਣੇ ਨਾਲ ਗੱਲ।
ਠੀਕ ਹੈ ਬਈ। ਕੀ ਕਰੇ ਵਿਚਾਰਾ, ਹੁਣ ਤਾਂ ਮੈਨੂੰ ਵੀਰੇ ਦੀ ਸਹਾਰਾ ਗਾ।
ਪੈ ਗਏ ਮੰਮੀ?
ਕਿਹੜੀ ਹੈ? ਅੱਛਾ, ਨੀ ਮੈਂ ਮਰ ਜਾ ਮਨਜੀਤ। ਹਾਂ ਹਾਂ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਮੰਮੀ। ਹੋਰ?
ਹੋਰ ਪ੍ਰਾਹੁਣਾ ਨਹੀਂ ਆਇਆ ਹੈਗਾ ਨਾਲ?
ਨਾ ਨਹੀਂ, ਉਹ ਤਾਂ ਮਸ਼ੀਨ ਤੇ ਗਏ ਹੋਏ ਨੇ।
ਅੱਛਾ, ਪਿੰਡੋਂ ਹੀ ਆਈ ਹੈ।
ਹਾਂ ਹਾਂ, ਨਾ ਮੈਂ ਇੱਥੇ ਹੀ ਆਈ ਸੀਗੀ, ਆ ਨਾਲ ਵਾਲੇ ਪਿੰਡ ਭੋਗ ਤੇ ਆਈ ਸੀਗੀ।
ਅੱਛਾ ਅੱਛਾ, ਹਾਂ ਹਾਂ, ਠੀਕ ਠਾਕ ਹੈ।
ਹਾਂ, ਹੋਰ ਠੀਕ ਠਾਕ?
ਹੋਰ ਆਪਣੇ ਸਭ ਠੀਕ ਹੈ?
ਹਾਂ ਹਾਂ, ਠੀਕ ਠਾਕ, ਵਧੀਆ।
ਅੱਛਾ।
ਹੋਰ ਮੰਮੀ, ਵੀਰੇ ਹੋਰੀ ਕਿੱਥੇ ਨੇ?
ਇੱਕ ਤਾਂ ਸਵੇਰ ਦਾ ਲਖਿਆ, ਖਾਣੀ ਕਿੱਧਰ ਲਖਿਆ, ਇੱਕ ਖੇਤ ਗਿਆ ਹੋਇਆ।
ਅੱਛਾ, ਹੋਰ ਭਾਬੀ ਠੀਕ ਹੈ?
ਹਾਂ। ਭਾਬੀ ਅੰਦਰੇ ਬੈਠੀ ਹੋਣੀ, ਮੋਬਾਈਲ ਤੇ ਬੈਠੀ ਹੋਊਗੀ ਚਾਹੇ ਪਈ ਹੋਊਗੀ। ਹੋਰ ਉਹ ਗਏ ਘਰਾਂ ਦੀ ਨੇ ਕੀ ਕਰਨਾ ਇੱਥੇ, ਕੀ ਕਮਾਇਆ ਕਰਨਾ ਹੈ।
ਦੇਖੀ ਬੀਬੀ, ਤੂੰ ਐ ਕਿਉਂ ਬੋਲਦੀ ਐ ਮੰਮੀ ਤੂੰ ਉਹਨੂੰ?
ਵਿਹਲ ਆਏ ਵਿਹਲੜ ਵਿਹਲੜ ਹੈ ਉਹ, ਹੋਰ ਕੀ ਕਰਦੀ ਹੈ।
ਦੇਖੀ ਵਿਚਾਰੀ ਇੰਨੀ ਉਹ ਕਰ, ਤੂੰ ਉਹਨੂੰ ਐ ਨਾ ਬੋਲਿਆ ਕਰ ਵਿਚਾਰੀ ਨੂੰ।
ਹਾਂ, ਕੀ ਵਿਚਾਰੀ ਨੂੰ। ਹਾਂ, ਬੋਲਿਆ ਨਾ ਕਰ।
ਦੇਖੀ ਇੰਨਾ ਕਰਦੀ ਐ, ਸਾਰਿਆਂ ਦਾ ਆਪਣਾ ਕਿੰਨਾ ਕਰਦੀ ਐ ਉਹ ਹੈ।
ਹਾਂ, ਤੁਹਾਡਾ ਕਰਦੀ ਹੋਊਗੀ, ਮੇਰਾ ਕੀ ਪਾਣੀ ਦਾ ਗਲਾਸ।
ਤੂੰ ਮੰਮੀ ਤੂੰ ਐ ਨਾ ਬੋਲਿਆ ਕਰ ਉਹਨੂੰ, ਮੈਂ ਉਹਨੂੰ ਜਾ ਕੇ ਮਿਲਦੀ ਆਂ।
ਸਾਰੇ ਟੱਬਰ ਨੂੰ ਉਸੇ ਦੀ ਰਹਿੰਦੀ ਹੈ, ਉਸੇ ਦੇ ਬਣੇ ਰਹਿੰਦੇ ਨੇ, ਪਤਾ ਨਹੀਂ ਕੀ ਉਹ ਇਹ ਵੀ ਉਸੇ ਦੀ ਵੜਦੀ ਹੈ, ਮੇਰਾ ਤਾਂ ਹੈ ਹੀ ਨਹੀਂ ਇਹਨੂੰ ਵੀ।
ਦੀਦੀ ਸਤਿ ਸ਼੍ਰੀ ਅਕਾਲ, ਤੁਸੀਂ ਕਦੋਂ ਆਏ?
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਹਾਂ, ਹੁਣੇ ਆਈ ਸੀ ਮੈਂ, ਮੰਮੀ ਕੋਲ ਬੈਠੀ ਸੀ ਬਸ।
ਠੀਕ ਹੈ, ਵਧੀਆ। ਅੱਛਾ, ਫਿਰ ਮੈਂ ਅੰਦਰ ਹੋਊਂਗੀ।
ਹਾਂ, ਹੋਰ?
ਚੱਲ ਤੁਸੀਂ ਅੰਦਰ ਬੈਠੋ, ਮੈਂ ਚਾਹ ਬਣਾ ਲਾਂ।
ਨਾ, ਮੈਂ ਵੀ ਤੁਹਾਡੇ ਕੋਲ ਹੀ ਬਹਿੰਦੀ ਹਾਂ, ਥੋੜਾ ਟਾਈਮ ਹੀ ਆਈ ਹਾਂ ਮੈਂ, ਫਿਰ ਮੈਂ ਜਾਣਾ ਹੈ।
ਅੱਛਾ,
ਆ ਪੈਰ ਤੇ ਭਾਬੀ ਕੀ ਹੋ ਗਿਆ?
ਇਹ ਤਾਂ ਦੀਦੀ ਗਰਮ ਪਾਣੀ ਪੈ ਗਿਆ ਸੀ।
ਲੈ ਦੱਸ, ਖਾਸਾ ਪੈ ਗਿਆ?
ਨਾ ਨਾ, ਇੰਨਾ ਤਾਂ ਨਹੀਂ ਪਿਆ, ਬਸ ਥੋੜਾ ਜਿਹਾ ਹੁਣ ਸੋਜ ਆ ਗਈ, ਪਹਿਲਾਂ ਤਾਂ ਪਤਾ ਨਹੀਂ ਲੱਗਿਆ। ਹੌਲੀ ਹੌਲੀ ਇਹਨੂੰ ਨਾ ਜ਼ਿਆਦਾ ਦਰਦ ਜਿਹਾ ਹੋਣ ਲੱਗ ਗਿਆ ਪੈਰ, ਫਿਰ ਮੈਂ ਬੰਨ ਜੇ ਲਿਆ ਲੀਰ ਨਾਲ।
ਅੱਛਾ, ਦੇਖਾਂ ਭਲਾ ਭਾਬੀ ਕਿੰਨਾ ਕੁ ਹੋਇਆ ਇਹ?
ਉਹ ਨਾ ਨਾ ਦੀਦੀ, ਇੰਨਾ ਤਾਂ ਕਾਹਨੂੰ ਹੋਇਆਗਾ, ਥੋੜਾ ਹੀ ਹੈ।
ਨਾ ਕੋਈ ਦਵਾਈ ਇਹਦੀ ਕੋਈ ਦਵਾਈ ਦਵੂਈ ਨਹੀਂ ਤੁਸੀਂ ਨੇ ਲਾਈ ਹੈਗੀ ਇਹ ਤੇ?
ਉਹ ਬਸ ਮੈਂ ਕਿਹਾ ਵੀ ਕੀ ਕਰਨੀ ਹੈ ਦਵਾਈ ਲੈ ਕੇ, ਇੰਨਾ ਤਾਂ ਜ਼ਖਮ ਹੈ ਵੀ ਨਹੀਂ ਹੈਗਾ।
ਅੱਛਾ।
ਇੰਨਾ ਨਹੀਂ ਹੈਗਾ, ਹੈ ਤਾਂ ਥੋੜਾ ਜਿਹਾ ਹੀ ਹੈ, ਬਸ ਛਾਲਾ ਜਿਹਾ ਹੋ ਗਿਆ ਸੀ।
ਨਾ ਭਾਬੀ, ਇਹ ਤਾਂ ਖਾਸਾ ਹੀ ਹੈ, ਦਵਾਈ ਦਵੂਈ ਕਾਹਤੋਂ ਨਹੀਂ ਲਈ ਹੈਗੀ? ਬਾਈ ਨੂੰ ਕਿਹਾ ਨਹੀਂ ਦਵਾਈ ਨੂੰ?
ਨਾ ਤੇਰੇ ਵੀਰੇ ਨੇ ਕਿਹਾ ਸੀ ਦਵਾਈ ਨੂੰ ਤਾਂ, ਮੈਂ ਕਿਹਾ ਚੱਲ ਕੋਈ ਨਾ ਛੱਡ ਪਰੇ, ਆਪੇ ਠੀਕ ਹੋ ਜਾਊਗਾ।
ਦੱਸ, ਲੈ ਦੱਸ, ਮੰਮੀ ਨੂੰ ਲੈ ਜਾਣਾ ਸੀ ਜਾ ਕੇ, ਮੰਮੀ ਨਾਲ ਜਾ ਕੇ ਦਵਾਈ ਲਿਆਣੀ ਸੀ।
ਮੰਮੀ ਤਾਂ ਕਹਿੰਦੇ ਸੀ ਦਵਾਈ ਦਵਾ ਦੇਣੀ ਹੈ, ਮੈਂ ਹੀ ਜਵਾਬ ਦੇਤਾ।
ਲੈ ਦੱਸ, ਮੈਂ ਕਹੂੰਗੀ ਮੰਮੀ ਨੂੰ ਵੀ ਭਾਬੀ ਨੂੰ ਕੋਈ ਦਵਾਈ ਦਵੂਈ ਤਾਂ ਦਵਾ ਦਿੰਦੇ।
ਨਾ ਦੀਦੀ ਕੋਈ ਨਾ, ਹੁਣ ਤਾਂ ਹਟ ਗਿਆ, ਠੀਕ ਹੈ, ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪੈ ਗਿਆ।
ਦੱਸ ਦੱਸ, ਬਿਨਾਂ ਦਵਾਈ ਤੋਂ ਹੀ ਇੰਨਾ ਉਹ ਕਰ ਲਿਆ।
ਚੱਲ ਕੋਈ ਨਾ, ਇਹ ਜਿਹੇ ਸੱਟਾਂ ਨੂੰ ਕੀ ਗੋਲਦੇ ਆ, ਤੇ ਚੱਲ ਚੱਲਦੀ ਰਹਿੰਦਾ। ਸੱਚ ਦੀਦੀ, ਤੁਸੀਂ ਕੰਮ ਜਿਹਾ ਸਟਾਰਟ ਕੀਤਾ ਸੀਗਾ ਦਾ ਸੂਟਾਂ ਦਾ?
ਹਾਂ, ਵਧੀਆ ਚੱਲੀ ਜਾਂਦਾ ਹੈ, ਹਾਂ ਭਾਬੀ ਵਧੀਆ ਚੱਲਦਾ ਹੈ, ਹਾਂ।
ਅੱਛਾ ਠੀਕ ਹੈ ਫਿਰ।
ਮੈਂ ਆਪਣੀ ਹੁਣ ਬੁਟੀਕ ਕਰ ਲਈ।
ਅੱਛਾ ਚੱਲ ਵਧੀਆ, ਵਧਾਈਆਂ ਫਿਰ ਤਾਂ ਤੁਹਾਨੂੰ।
ਹਾਂ, ਹੋਰ?
ਕੀ ਨਾਮ ਰੱਖ ਲਿਆ ਫਿਰ?
ਮੈਂ ਆਪਦੇ ਨਾਂ ਤੇ ਰੱਖ ਲਿਆ ਬੁਟੀਕ ਦਾ ਨਾਮ ਵੀ।
ਚਲੋ ਵਧੀਆ ਕੀਤਾ। ਕੀ ਨਾਮ ਹੈ ਫਿਰ ਵੀ?
ਹਾਂ, ਮਨਜੀਤ ਬੁਟੀਕ।
ਲੈ ਫਿਰ ਤਾਂ ਬਹੁਤ ਵਧੀਆ ਗੱਲ ਹੈ।
ਹਾਂ ਹਾਂ
ਚਲੋ ਮੈਂ ਵੀ ਸੂਟ ਲਿਆ ਕੇ ਨਾ ਫੜਾਉਂਗੀ ਤੁਹਾਨੂੰ।
ਹਾਂ ਹਾਂ, ਕੋਈ ਨਾ। ਭਾਬੀ ਵੀਰੇ ਹੋਰੀ ਦਿਸਦੇ ਹੀ ਨਹੀਂ ਹੈਗੇ, ਮੈਂ ਮੰਮੀ ਨੂੰ ਵੀ ਪੁੱਛਿਆ ਸੀਗਾ, ਕਹਿੰਦੀ ਇੱਥੇ ਹੀ ਹੋਣੇ।
ਦੀਦੀ ਹਰਮਨ ਤਾਂ ਮੈਨੂੰ ਲੱਗਦਾ ਆਪਦੇ ਦੋਸਤ ਕੋਲੇ ਵਗ ਜਾਂਦਾ, ਉੱਥੇ ਗਿਆ ਹੋਊ, ਤੇ ਤੁਹਾਡੇ ਵੀਰ ਜੀ ਖੇਤ ਗਏ ਹੋਏ ਨੇ।
ਅੱਛਾ ਅੱਛਾ, ਠੀਕ ਹੈ।
ਚਲੋ ਤੁਸੀਂ ਬਹਿ ਜਾਓ ਅੰਦਰ, ਮੈਂ ਲੈ ਕੇ ਆਉਣੀ ਆ ਚਾਹ।
ਕੋਈ ਨਾ ਭਾਬੀ, ਮੈਂ ਇੱਥੇ ਹੀ ਬਹਿ ਜਾਂਦੀ।
ਕੋਈ ਨਾ, ਤੁਸੀਂ ਕਿਉਂ ਬੈਠੇ ਹੋ ਧੁੱਪ 'ਚ?
ਚੱਲ ਭਾਬੀ ਲਿਆ, ਮੈਂ ਚੱਲਦੀ ਹਾਂ।
ਹਾਂ, ਮੈਂ ਲਿਆਉਣੀ ਹੈ। ਦੇਖ ਲੈ, ਜਨਮ ਤਾਂ ਇਹਨੇ ਵੀ ਉਸੇ ਮਾਂ ਦੇ ਪੇਟੋਂ ਲਿਆ, ਇਹਦਾ ਸੁਭਾਅ ਕਿੰਨਾ ਨਰਮ ਹੈ, ਤੇ ਇੱਕ ਮੰਮੀ, ਮੰਮੀ ਦਾ ਸੁਭਾਅ ਕਿੰਨਾ ਤੇਜ਼ ਆ, ਕਿੰਨੇ ਤਾਨੇ ਮਿਹਣੇ ਮਾਰਦੀ ਆ। ਆਖਰ ਨੂੰ ਇਹ ਵੀ ਤਾਂ ਉਹਦੀ ਧੀ ਆ ਵਿਚਾਰੀ, ਕਿੰਨਾ ਕਰਦੀ ਆ ਮੇਰਾ, ਕਿੰਨਾ ਹਾਲ ਚਾਲ ਪੁੱਛਿਆ। ਮੰਮੀ ਨੇ ਤਾਂ ਇੱਕ ਵਾਰ ਵੀ ਨਹੀਂ ਪੁੱਛਿਆ ਵੀ ਪੁੱਤ ਤੇਰਾ ਪੈਰ ਠੀਕ ਵੀ ਹੈ ਕਿ ਨਾ। ਬਸ ਇਹਨੂੰ ਤਾਂ ਜਿਵੇਂ ਬਸ ਮੈਂ ਘਰ 'ਚ ਦੇਖਣਾ ਵੀ ਪਸੰਦ ਨਹੀਂ ਕਰਦੀ। ਚਲੋ ਵਧੀਆ ਕੀਤਾ ਦੀਦੀ ਤੁਸੀਂ ਮਿਲਣ ਆ ਗਏ।
ਹਾਂ ਠੀਕ ਹੈ ਭਾਬੀ, ਮੈਂ ਵੀ ਚੱਲਦੀ ਹਾਂ ਹੁਣ।
ਲੈ ਕਹਿੰਦੇ ਚੱਲਦੇ ਆ, ਮੈਂ ਰੋਟੀ ਬਣਾਉਣੀ ਐ।
ਹੋਰ ਨਾ ਨਾ ਭਾਬੀ, ਰੋਟੀ ਭੋਗ ਤੋਂ ਖਾ ਕੇ ਆਏ ਆ, ਭੋਗ ਤੇ ਆਈ ਸੀ ਮੈਂ, ਖਾ ਕੇ ਆਏ ਰੋਟੀ। ਘਰ ਜਾ ਕੇ ਵੀ ਦੇਖਣਾ, ਤੁਹਾਡੇ ਵੀਰ ਜੀ ਵੀ ਨਹੀਂ ਹੈਗੇ, ਗਏ ਹੋਏ ਨੇ, ਮੈਂ ਬੁਟੀਕ ਦਾ ਦੇਖਣਾ ਆਪਣਾ ਜਾ ਕੇ।
ਚਲੋ ਠੀਕ ਹੈ ਫਿਰ। ਹਾਂ ਸਹੀ ਗੱਲ ਆ, ਹੁਣ ਤਾਂ ਮਸਾਂ ਟਾਈਮ ਲੱਗਦਾ ਹੈਗਾ ਨਾ।
ਹੋਰ ਹੋਰ ਭਾਬੀ।
ਚਲੋ ਠੀਕ
ਆ ਬੀਬੀ ਅੰਦਰ ਕੌਣ ਬੋਲੀ ਜਾਂਦਾ?
ਉਹ ਆਪਣੇ ਮਨਜੀਤ ਆਈ ਹੋਈ ਹੈ।
ਅੱਛਾ, ਪ੍ਰਾਹੁਣਾ ਵੀ ਆਇਆ ਨਾਲ?
ਪ੍ਰਾਹੁਣਾ ਨਹੀਂ ਆਇਆ, ਭੋਗ ਤੇ ਆਈ ਤੀ, ਕਹਿੰਦੀ ਚੱਲ ਜਾਂਦੇ ਜਾਂਦੇ ਮੈਂ ਮਿਲ ਜਾ ਇੱਧਰ।
ਅੱਛਾ, ਤੈਂ ਪਹਿਲਾਂ ਦੱਸੀ ਨਹੀਂ।
ਚੱਲ।
ਲੈ ਆ ਆ ਗਈ ਭੈਣ ਵੀ।
ਠੀਕ ਹੈ, ਜ਼ਰੂਰ ਆਵਾਂਗੇ।
ਲੈ ਭੈਣ ਵੀ ਆ ਆ ਗਈ।
ਲਓ ਸਾਡੇ ਵੀਰਾ ਵੀ ਆਈ ਗਿਆ।
ਹਾਂ ਹੋਰ ਹਾਂ ਠੀਕ ਹੈ ਬਾਈ।
ਹੋਰ ਭੈਣੇ ਵਧੀਆ?
ਹਾਂ ਹਾਂ ਬਾਈ ਠੀਕ ਹੈ, ਵਧੀਆ।
ਗੇੜੀ ਨਹੀਂ ਮਾਰਦੇ ਤੁਸੀਂ ਜਮੀ ਭੁੱਲ ਗਏ।
ਬਸ ਬਾਈ ਮੈਥੋਂ ਆਇਆ ਹੀ ਨਹੀਂ ਜਾਂਦਾ ਹੈਗਾ ਹੁਣ।
ਨਾਲੇ ਪ੍ਰਾਹੁਣਾ ਨਹੀਂ ਆਇਆ?
ਨਾ ਉਹ ਮਸ਼ੀਨ ਤੇ ਗਏ ਹੋਏ ਨੇ।
ਅੱਛਾ
ਭੋਗ ਤੇ ਆਏ ਸੀਗੇ ਦੀਦੀ ਤਾਂ।
ਹਾਂ ਮੈਂ ਤਾਂ ਭੋਗ ਤੇ ਆਈ ਸੀਗੀ, ਮੈਂ ਕਿਹਾ ਚੱਲ ਜਾਂਦੀ ਜਾਂਦੀ ਮਿਲ ਜਾ।
ਅੱਛਾ, ਜਾਂਦੀ ਜਾਂਦੀ ਕਿਵੇਂ ਰਹਿ ਅੱਜ ਤਾਂ?
ਨਾ ਨਾ ਰਹਿੰਦੀ ਨਹੀਂ ਹੈਗੀ ਵੀਰੇ, ਨਾ ਨਾ
ਲੈ ਇੰਨੇ ਚਿਰਾਂ ਬਾਅਦ ਗੇੜਾ ਮਾਰਿਆ।
ਮੈਂ ਤਾਂ ਕਿਹਾ ਸੀ ਇੱਕ ਭੈਣ ਨੇ ਬੁਟੀਕ ਕਰ ਲਿਆ ਹੁਣ।
ਮੈਂ ਬੁਟੀਕ ਕਰ ਲਈ, ਉਹਦੇ ਕਰਕੇ ਔਖਾ ਹੈ।
ਅੱਛਾ, ਚੱਲ ਵਧਾਈਆਂ ਭਾਈ।
ਹਾਂ ਬਾਈ।
ਹੋਰ
ਹੋਰ ਵੀਰੇ ਭਾਬੀ ਨੂੰ ਕੋਈ ਦਵਾਈ ਦਵਾਈ ਦਵਾ ਦਿੰਦੇ, ਪੈਰ ਦਾ ਹਾਲ ਤਾਂ ਦੇਖ ਲਓ ਕੀ ਹੋਇਆ।
ਉਹ ਮੈਂ ਤਾਂ ਕਿਹਾ ਤੀ, ਮੰਨਦੀ ਨਹੀਂ।
ਮੰਨਦੀ ਕਿਉਂ ਨਹੀਂ? ਦੱਸ ਉਹਦੇ ਪੈਰ ਦਾ ਕੀ ਹਾਲ ਕਰ ਰੱਖਿਆ ਤੁਸੀਂ ਨੇ।
ਹੋਰ ਚੱਲ ਕੋਈ ਨਾ, ਅੱਜ ਹੱਥ ਨੇ ਦੇਖਦਾ ਹੁਣ ਤਾਂ ਬਾਕੀ ਲਿਆਉਣਾ।
ਕੋਈ ਨਾ ਦੀਦੀ, ਇੰਨਾ ਨਹੀਂ, ਠੀਕ ਹੈ ਬਸ।
ਹਾਂ ਦਵਾ ਲਿਆਓ ਬਾਈ ਇਹਨੂੰ ਦਵਾਈ।
ਹੋਰ ਮੈਂ ਤਾਂ ਕਹਿ ਗੱਲ ਕਹਿਤਾ।
ਹਾਂ ਠੀਕ ਹੈ ਵੀਰੇ, ਮੈਂ ਚੱਲਦੀ ਹਾਂ।
ਚੰਗਾ, ਫੋਨ ਕਰਦੇ
ਹਾਂ ਠੀਕ ਹੈ ਭਾਬੀ।
ਠੀਕ ਆ,
ਪਹੁੰਚ ਕੇ।
ਹਾਂ ਠੀਕ ਹੈ ਬਾਈ।
ਮਾਰ ਲਿਆ ਕਰ ਭੈਣੇ ਗੇੜਾ, ਤੂੰ ਤਾਂ ਜਮੀ ਭੁੱਲ ਗਈ।
ਹਾਂ ਹਾਂ ਕੋਈ ਨਾ। ਹਾਂ ਠੀਕ ਹੈ। ਚੰਗਾ ਮੰਮੀ। ਠੀਕ ਨਾ ਨਾ ਮੈਂ ਤਾਂ ਜਾਨੀ ਹਾਂ।
ਰਹਿੰਦੀ ਅੱਜ
ਚਲੋ ਜੀ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਣੀ ਹੈ।
ਮੈਂ ਤਾਂ ਨਹੀਂ ਸੀ ਚਾਲੂ ਹੈਗੀ।
ਹਾਂ ਜੀ, ਲਿਆਓ ਚਾਹ।
ਮਾਂ ਤੁਹਾਡੇ ਵਾਸਤੇ ਵੀ ਲੈ ਕੇ ਆਉਂਗੀ।
ਲਿਆਉਣਾ ਕੀ ਹੈ, ਬਿੰਦਕਾਈ ਆ ਕੁੜੀ, ਉਸੇ ਦੇ ਕੰਨ ਭਰਤੇ ਮੈਂ ਪੈਰ ਤੇ ਆ ਲੱਗਿਆ ਆ ਲੱਗਿਆ। ਸਾਡੇ ਵਰਗਿਆਂ ਦੇ ਬਥੇਰਾ ਕੁਛ ਲੱਗਦਾ ਸੀ, ਕੰਡੇ ਵੀ ਲੱਗਦੇ ਤੇ ਕਦੇ ਨੀ ਕਿਸੇ ਨੂੰ ਕਿਹਾ ਹੈਗਾ। ਤੇਰੇ ਤਾਂ ਪਤਾ ਨੀ ਕੀ ਗੰਡਾਸਾ ਵੱਜਿਆ, ਪੱਟਾ ਬੰਨ ਲਿਆ, ਲੈ ਕੇ ਪੱਟਾ ਬੰਨ ਲਿਆ, ਬਾਹਲੀ ਉਹ ਹੋਈ ਹੈ।
ਤੁਸੀਂ ਮੈਨੂੰ ਬੈਠਣ ਨਹੀਂ ਦੇਣਾ ਦਸ ਮਿੰਟ ਵੀ। ਆ ਹੁਣ ਜਦੋਂ ਇਕੱਠੀਆਂ ਹੋ ਜਾਣੀਆਂ ਉਦੋਂ ਹੀ ਲੱਗ ਜਾਣੀਆਂ ਲੜਨਾ।
ਨਾਲੇ ਜੀ ਮੈਂ ਤਾਂ ਉਹਨੂੰ ਵਿਚਾਰੀ ਨੂੰ ਕੁਛ ਦੱਸਿਆ ਹੀ ਨਹੀਂ ਪੈਰ ਬਾਰੇ, ਉਹ ਬਸ ਉਹਦਾ ਧਿਆਨ ਪੈ ਗਿਆ ਪੱਟੀ ਤੇ।
ਤੁਹਾਡਾ ਤਾਂ ਬਈ ਔਖਾ ਯਾਰ।
ਚਲੋ ਮੈਂ ਲੈ ਕੇ ਆਉਣੀ ਆ ਮਾਂ ਤੁਹਾਡੇ ਵਾਸਤੇ ਵੀ ਚਾਹ।
ਤੁਸੀਂ ਚਾਹ ਲਿਆ ਕੇ ਦਿਓ ਮੈਨੂੰ। ਉਹ ਮਾਤਾ ਮਾੜਾ ਮੋਟਾ ਦੇਖ ਕੇ ਬੋਲਿਆ ਕਰ, ਪੰਜ ਮਿੰਟ ਵੀ ਨਹੀਂ ਬੈਠਣ ਦਿੰਦੇ। ਆ ਹੁਣੇ ਆ ਕੇ ਬੈਠਾ ਦੀ ਉਹਦੀ ਲੜ ਪਏ।
ਐਵੇਂ ਮੁੰਡਿਆ, ਇਹ ਤੋਂ ਕੀ ਲੈਣਾ ਤੈਂ? ਹੈਂ, ਮਗਰੋਂ ਵਿਆਹੀਆਂ ਹੋਈਆਂ ਦੇ ਜਵਾਕ ਜੱਲੇ ਹੋ ਗਏ। ਹੈਂ, ਤੂੰ ਦੱਸ ਕੀ ਕਰਾਉਣਾ ਇਹ ਤੋਂ?
ਉਹ ਮਾਤਾ, ਜਵਾਕ ਤਾਂ ਰੱਬ ਦੀ ਦੇਣ ਹੈ।
ਰੱਬ ਦੀ ਦੇਣ ਕੀ ਹੈ, ਸੌ ਤਰ੍ਹਾਂ ਦੀ ਉਹ ਹੈ। ਦੇਖ ਲੈ, ਚਾਚੇ ਦੀ ਨੂੰਹ ਹੈ, ਉਹਦੇ ਪਿੱਛੋਂ ਆਈ ਸੀ, ਉਹਦੇ ਵੀ ਜਵਾਕ ਹੋ ਗਏ। ਹੈਂ, ਇਹ ਤਾਂ ਲੈਣਾ ਨਾ ਦੇਣਾ ਨਾ, ਛੱਡ ਪਰਾਂ, ਤੈਨੂੰ ਹੋਰ ਵਿਆਹ ਦੂੰਗੀ ਮੈਂ।
ਆਹੋ, ਹੋਰ ਨਾ ਕੁਛ ਕਿਤੇ ਛੋਟੇ ਨੂੰ ਵਿਆਹ ਲਾਂਗੇ, ਉਦੋਂ ਕਰ ਲਈ ਤੂੰ ਆਪਣੀਆਂ ਰੀਝਾਂ ਪੂਰੀਆਂ ਜਿਹੜੀਆਂ ਕਰਨੀਆਂ ਸੀ।
ਹਾਂ, ਛੋਟੇ ਨੂੰ ਬਥੇਰਾ ਬਣ ਜੂ, ਉਹਦੇ ਵਾਸਤੇ ਤਾਂ ਦਾਜ ਲਵਾਂਗੇ, ਸਾਰਾ ਕੁਛ ਲੈਣ ਦੇਣ।
ਆਹੋ, ਰੱਬ ਨੇ ਘਾਟ ਦਿੱਤੀ ਆ, ਆਪਣੇ ਕਿਸੇ ਗੱਲ ਦੀ ਹੈਗੀ ਆ?
ਹਾਂ ਹਾਂ, ਘਾਟ ਨੂੰ ਕੀ ਹੈ, ਹੈਗਾ ਚਾਹੇ ਨਾ ਹੈਗਾ, ਤੂੰ ਆਪਦਾ ਹੋਰ ਕਰਾ ਲਈ, ਨਾਲੇ ਜਵਾਕ ਜੱਲਾ ਹੋ ਜੂ, ਨਾਲੇ ਤੈਨੂੰ ਦਾਜ ਦੇਊਂਗੀ, ਨਾਲੇ ਤੈਨੂੰ ਦਾਜ ਦੇਊਂਗੀ।
ਹਾਂ, ਨਾ ਮੈਂ ਨਹੀਂ ਕਰਾਉਂਦਾ ਵਿਆਹ ਆਪਦਾ। ਆ ਜੋੜੇ ਤੇਰੇ ਮੂਹਰੇ ਹੱਥ, ਅੱਗੇ ਤੋਂ ਨਾ ਗੱਲ ਕਰੀ। ਇਹਦਾ ਤੂੰ ਹੀ ਉਹ ਐ, ਉਹ ਕੱਟੀ ਜਾਂਦੀ ਐ ਵਿਚਾਰੀ ਭੋਲੀ, ਹੋਰ ਕੀ ਕੱਟਦੀ ਤੇਰੇ ਨਾਲ।
ਹਾਂ, ਵੱਡਾ ਉਹ ਹੋਇਆ ਉਹਦੀ ਉਸੇ ਦੀ ਉਹ ਵੜ ਗਏ ਕਾਲਾ ਸਿਰ।
ਬੇਬੇ ਨੂੰ। ਉਹ ਮਾਂ ਕਿਵੇਂ ਕੱਲੀ ਜੀ ਬੈਠੀ ਐ?
ਊਂ ਹੀ ਬੈਠੀ ਆ ਪੁੱਤ। ਹਾਂ,
ਉਹ ਮਾਂ ਆਹ ਨਾ ਪੇਮੈਂਟ ਹੈ, ਇਹ ਮੈਂ ਕਿਸੇ ਨੂੰ ਸਵੇਰੇ ਫੜਾ ਕੇ ਆਣੀ ਹੈ, ਠੀਕ ਹੈ? ਇਹ ਤੂੰ ਰੱਖ ਦੀ ਲੈ।
ਤੂੰ ਇਹ ਰੱਖ ਦੇ ਪੁੱਤ, ਮੈਂ ਕਿੱਥੇ ਜਾਊਂਗੀ ਉੱਠ ਕੇ, ਤੂੰ ਆਪਦੀ ਅਲਮਾਰੀ 'ਚ ਰੱਖ ਦੇ।
ਅੱਛਾ, ਬਾਈ ਆ ਗਿਆ ਨਾਲੇ।
ਹੋਰ ਆਇਆ ਨਹੀਂ ਹੈਗਾ।
ਠੀਕ ਹੈ ਮਾਂ,
ਖਬਰ ਨੀ ਕੀ ਘੋਲ ਕੇ ਪਿਆ ਰੱਖਿਆ, ਕੋਈ ਨਾ ਕੋਈ ਤਾਂ ਸਕੀਮ ਲਾਉਣੀ ਪਊਗੀ, ਐਂ ਤਾਂ ਨਹੀਂ ਇਹ ਘਰੋਂ ਨਿਕਲਦੀ ਹੈਗੀ। ਹੈਂ, ਇਹ ਮੈਨੂੰ ਕੋਈ ਨਾ ਕੋਈ ਚਾਲ ਖੇਡਣੀ ਲੱਗੂਗੀ। ਆ ਗਈ ਸਕੀਮ ਯਾਦ, ਜਿਹੜੇ ਆ ਮੁੰਡੇ ਨੇ ਪੈਸੇ ਲਿਆ ਕੇ ਰੱਖੇ ਨੇ, ਇਹ ਮੈਂ ਚੱਕ ਲੂੰਗੀ, ਫੇਰ ਇਹਦੇ ਸਿਰ ਲੱਗਣਗੇ, ਫੇਰ ਮੁੰਡਾ ਘਰੋਂ ਕੱਢੂ, ਫੇਰ ਪਤਾ ਲੱਗੂਗਾ ਜੇ ਦੋਏ ਜੀਆਂ 'ਚ ਫਰਕ ਪਿਆ। ਪੈਸਾ ਤਾਂ ਵੱਡੇ ਵੱਡਿਆਂ 'ਚ ਫਰਕ ਪਵਾ ਦਿੰਦਾ ਹੁੰਦਾ। ਮੁੰਡੇ ਨੇ ਖਾਨੀ ਕਿੱਥੇ ਰੱਖੇ ਨੇ, ਦੇਖਾਂ ਟੋਆ, ਪਤਾ ਨਹੀਂ ਕਿੱਥੇ ਰੱਖਦੇ। ਹੂੰ, ਉਹ ਕਿੱਥੇ ਰੱਖੇ ਨੇ ਦੇਖਾਂ। ਆਹ ਪਏ ਨੇ, ਚੱਲ ਉਹ ਕਿਹੜਾ ਜਾਨੀ ਹੈ, ਲੱਭ ਕੇ ਚੱਲ ਵਧੀਆ ਹੈ, ਉਸੇ ਦੇ ਸਿਰ ਲੱਗਣਗੇ।
ਪੈਸੇ ਲੈ ਕੇ ਆਨਾ ਮੈਂ, ਜਾ ਕੇ ਆਨਾ। ਹੈਂ, ਪੈਸੇ ਕਿੱਥੇ ਨੇ? ਪੈਸੇ ਪੈਸੇ ਕਿੱਥੇ ਗਏ? ਪੈਸੇ ਕਿੱਥੇ ਗਏ? ਪੈਸੇ ਕਿੱਥੇ ਗਏ? ਬੇਬੇ ਨੂੰ ਪੁੱਛਦਾ। ਮਾਂ, ਮਾਂ ਤਾਂ ਪੈਸੇ ਨਹੀਂ ਦੇਖੇ ਮੇਰੇ?
ਹਾਂ। ਨਾ ਪੁੱਤ, ਮੈਂ ਨਹੀਂ ਦੇਖੇ, ਮੈਂ ਨਹੀਂ ਦੇਖੇ ਹੈਗੇ।
ਮਾਂ ਪੈਸੇ ਰੱਖੇ ਸੀ ਅਲਮਾਰੀ 'ਚ,
ਮੈਂ ਕੀ ਕਰਨੇ ਤੇ ਪੈਸਿਆਂ ਦਾ, ਮੈਂ ਨਹੀਂ ਦੇਖੇ।
ਪੈਸੇ ਕਿਹਨੇ ਚੱਕ ਲਏ ਫਿਰ?
ਮੈਨੂੰ ਕੀ ਪਤਾ, ਉਹ ਜਿਹੜੀ ਉਹ ਰਹੇ ਪ੍ਰਧਾਨ ਹੈ, ਉਹਨੇ ਚੱਕ ਲਏ ਹੋਣਗੇ, ਉਹ ਰੱਖ ਰੱਖੀ ਤੁਸੀਂ ਨੇ, ਉਸੇ ਨੇ ਚੱਕ ਲਏ ਹੋਣੇ।
ਮਾਂ ਤੈਨੂੰ ਪੈਸੇ ਮੈਂ ਕਿਹਾ ਸੀ ਤੂੰ ਫੜ ਲਈ,
ਮੈਂ ਨਹੀਂ ਫੜਦੀ ਫੁੜਦੀ ਹੈਗੀ, ਤੂੰ ਦੇਖ ਲੈ ਉੱਥੇ ਹੋਣੇ ਕਿਤੇ, ਪੁੱਛ ਲਿਆ ਕਰ।
ਮੈਂ ਹੁਣ ਕੀ ਕਰੂੰਗਾ? ਭਾਬੀ, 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 ਭਾਬੀ ਤਾਂ ਪੈਸੇ ਨਹੀਂ ਦੇਖੇ ਮੇਰੇ?
ਪੈਸੇ ਕਿਹੜੇ ਪੈਸੇ?
ਭਾਬੀ ਅਲਮਾਰੀ 'ਚ ਰੱਖੇ ਸੀ ਇਹ ਗੱਲ।
ਨਾ ਹਰਮਨ, ਮੈਨੂੰ ਤਾਂ ਪਤਾ ਨਹੀਂ।
ਭਾਬੀ, ਉਹ ਦੇ ਕੇ ਆਣੇ ਸੀਗੇ ਕਿਸੇ ਦੇ ਪੈਸੇ।
ਫਿਰ ਹਰਮਨ, ਮੈਨੂੰ ਤਾਂ ਉਹਨਾਂ ਪੈਸਿਆਂ ਬਾਰੇ ਪਤਾ ਹੀ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਤੂੰ ਕਦੋਂ ਲੈ ਕੇ ਆਇਆ, ਕਦੋਂ ਅਲਮਾਰੀ 'ਚ ਰੱਖੇ ਨੇ, ਮੈਨੂੰ ਤਾਂ ਕੁਛ ਵੀ ਨਹੀਂ।
ਪੈਸੇ ਕਿੱਥੇ ਗਏ ਫਿਰ? ਕੱਲ ਨਵਾਰੀ 'ਚ ਰੱਖੇ ਨੇ, ਉਹ ਦੇ ਕੇ ਆਣੇ ਨੇ ਕਿਸੇ ਦੇ।
ਤੂੰ ਰੱਖੇ ਨੇ?
ਹਾਂ।
ਫਿਰ ਅਲਮਾਰੀ 'ਚ ਹੀ ਹੋਣਗੇ, ਚੈੱਕ ਕਰ ਲਾ।
ਉੱਥੇ ਤਾਂ ਹੈ ਨਹੀਂ।
ਪੈਸੇ ਹੈ ਨਹੀਂ ਉੱਥੇ?
ਬੇਬੇ ਨੂੰ ਵੀ ਪੁੱਛਿਆ, ਉਹ ਕਹਿੰਦੀ ਮੈਨੂੰ ਨਹੀਂ ਪਤਾ। ਬਾਈ ਕਿੱਥੇ ਹੈ? ਮੈਂ ਬਾਈ ਨੂੰ ਪੁੱਛਦਾ।
ਇੱਥੇ ਸੀ ਤੇਰਾ ਬਾਈ ਵੀ, ਬਾਜ ਮਾਰ ਮਾੜੀ ਜੀ।
ਬਾਈ,
ਉਹ ਸੀਗੇ ਕੱਖ ਪਾਈ ਜਾਂਦੇ।
ਬਾਈ, ਬਾਈ, ਤਾਂ ਮੇਰੇ ਪੈਸੇ ਨਹੀਂ ਦੇਖੇ?
ਹਾਂ, ਕਿਹੜੇ ਪੈਸੇ?
ਬਾਈ, ਨਵਾਰੀ 'ਚ ਰੱਖੇ ਸੀਗੇ।
ਮੈਨੂੰ ਕੀ ਪਤਾ, ਮੈਂ ਤਾਂ ਘਰੇ ਵੀ ਨਹੀਂ ਰਹਿੰਦਾ, ਸਾਰਾ ਦਿਨ ਖੇਤ ਰਹਿਣਾ, ਮੈਨੂੰ ਕੀ ਪਤਾ।
ਬਾਈ, ਪੈਸੇ ਕਿੱਥੇ ਗਏ? ਬਾਈ, ਦੇਣੇ ਸੀ ਉਹ ਕਿਸੇ ਦੇ ਪੈਸੇ।
ਬੇਬੇ ਨੂੰ ਪਤਾ ਹੋਊ ਜਾਂ ਤੇਰੀ ਭਾਬੀ ਨੂੰ ਪਤਾ ਹੋਊ।
ਬੇਬੇ, ਕਿੱਥੇ ਨੇ ਪੈਸੇ?
ਕੀ ਰੌਲਾ ਜਿਹਾ ਪਾ ਰੱਖਿਆ ਭਾਈ ਤੁਸੀਂ ਨੇ?
ਬੇਬੇ, ਪੈਸੇ ਕਿੱਥੇ ਗਏ ਫਿਰ?
ਮੈਂ ਨਹੀਂ ਪੁੱਤ ਦੇਖੇ ਹੈਗੇ ਪੈਸੇ, ਉਹਨੂੰ ਪੁੱਛ ਲਓ ਜਿਹੜੀ ਪ੍ਰਧਾਨ ਹੈ ਘਰੇ, ਉਸੇ ਨੂੰ ਪਤਾ ਹੋਣਾ।
ਭਾਬੀ ਕਹਿੰਦੀ ਮੈਨੂੰ ਨਹੀਂ ਪਤਾ।
ਪਤਾ ਕਾਹਤੋਂ ਨਹੀਂ ਹੈਗਾ
ਬੇਬੇ, ਮੈਨੂੰ ਤਾਂ ਪਤਾ ਹੀ ਨਹੀਂ ਪੈਸੇ ਕਿੱਥੇ ਐ, ਇਹਨੇ ਰੱਖੇ ਸੀ।
ਤੈਨੂੰ? ਹੋਰ ਕੀ ਉੱਥੇ ਨਮਾਰੀ ਖਾ ਗਈ ਪੈਸਿਆਂ ਨੂੰ ਹੈ? ਤੈਨੂੰ ਹੀ ਪਤਾ ਹੋਣਾ ਜਿਹੜੀ ਘਰੇ ਰਹਿਣੀ ਹੈ ਸਾਰਾ ਦਿਨ, ਤਈ ਤਈ ਚੱਕੇ ਹੋਣਗੇ।
ਨਾ ਬੇਬੇ, ਬੇਬੇ ਮੇਰੇ ਲੈ ਬੇਬੇ, ਮੈਂ ਭਲਾ ਪੈਸੇ ਕਿ ਚੱਕੂੰਗੀ?
ਹੋਰ ਮੈਨੂੰ ਕੀ ਪਤਾ ਹੈ, ਜਾਂ ਇਹਨੂੰ ਪਤਾ ਹੋਣਾ।
ਪੈਸੇ ਦੇਣੇ ਸੀਗੇ ਮੈਂ ਕਿਸੇ ਦੇ।
ਤੂੰ ਵੀਹ ਗੱਲ ਕਹੇ ਨਾ ਇਹਨਾਂ ਤੇ ਭਰੋਸਾ ਕਰਿਆ ਕਰ, ਆਪਦੇ ਹੱਥ ਹੇਠ ਰੱਖਿਆ ਕਰ।
ਬਾਈ, ਮੈਂ ਹੀ ਰੱਖੇ ਸੀ ਨਵਾਰੀ 'ਚ,
ਫਿਰ ਉੱਥੋਂ ਕੌਣ ਲੈ ਗਿਆ?
ਮੈਨੂੰ ਕੀ ਪਤਾ ਕੌਣ ਲੈ ਗਿਆ। ਹੁਣ ਦੇ ਕੇ ਆਣੇ ਸੀਗੇ, ਮੈਂ ਦੇਖਣ ਗਿਆ, ਪੈਸੇ ਨਹੀਂ ਹੈਗੇ ਉੱਥੇ।
ਜਵਾਕਾਂ ਵਾਲੀਆਂ ਗੱਲਾਂ ਤੇਰੀਆਂ, ਤੂੰ ਆਪਦੇ ਹੱਥ ਹੇਠ ਰੱਖ ਜਿੰਦੇ ਚ।
ਤੁਸੀਂ ਹਰਮਨ ਚੰਗੀ ਤਰ੍ਹਾਂ ਚੈੱਕ ਕਰ ਲੈਣੀ ਸੀ ਅਲਮਾਰੀ।
ਭਾਬੀ, ਸਾਰੀ ਨਵਾਰੀ ਚੈੱਕ ਕਰਕੇ ਆਇਆ, ਪੈਸੇ ਨਹੀਂ ਹੈਗੇ ਉੱਥੇ।
ਬੇਬੇ, ਤੁਸੀਂ ਦੇਖ ਲਓ, ਤੁਸੀਂ ਨਾ ਕਿਤੇ ਰੱਖਤੇ ਹੋਣ।
ਮੈਂ ਕਿਤੇ ਨਹੀਂ ਰੱਖੇ, ਇਸੇ ਨੂੰ ਕਿਹਾ ਤੀ ਰੱਖ।
ਭਾਬੀ, ਸਾਰੀ ਨਵਾਰੀ ਚੈੱਕ ਕਰਕੇ ਆਇਆ, ਉੱਥੇ ਹੈ ਨਹੀਂ ਪੈਸੇ।
ਆਏ ਪੈਸੇ ਕਿੱਧਰ ਭੱਗ ਗਏ? ਮਾਂ, ਤੁਸੀਂ ਤਾਂ ਨਹੀਂ ਚੱਕੇ ਪੈਸੇ?
ਤੂੰ ਮੇਰੇ ਤੇ ਇਲਜ਼ਾਮ ਲਾਉਣੀ ਹੈ? ਹੈਂ, ਮੈਂ ਕਿੱਥੇ ਦੇਖੇ ਨੇ ਪੈਸੇ? ਤੂੰ ਆਪਦੇ ਭਾਈ ਨੂੰ ਫੜਾਤੇ ਹੋਣੇ ਜਿਹੜਾ ਆਇਆ ਸੀ ਲਫੈਂਡ ਜਾ ਉਰੇ।
ਦੇਖ ਭਾਬੀ, ਪੈਸੇ ਤਾਂ ਮੇਰੇ ਸੀ, ਮੈਂ ਤਾਂ ਹੁਣ ਚੱਕ ਨਹੀਂ ਸਕਦਾ, ਠੀਕ ਹੈ? ਬੇਬੇ ਨੇ ਤਾਂ ਕਰਨੇ ਕੀ ਨੇ, ਬਾਈ ਨੂੰ ਪੈਸਿਆਂ ਦਾ ਪਤਾ ਨਹੀਂ, ਰਹੀ ਤੂੰ, ਹੁਣ ਮੈਂ ਕਿਹਨੂੰ ਕਹਾਂ?
ਹਰਮਨ, ਇਹਦਾ ਮਤਲਬ ਤੂੰ ਮੇਰੇ ਤੇ ਇਲਜ਼ਾਮ ਲਾ ਰਿਹਾ ਹੈ? ਮੈਂ ਚੱਕੇ ਨੇ ਪੈਸੇ? ਮੈਂ ਪੈਸੇ ਕੀ ਕਰਨੇ ਆ? ਤੁਸੀਂ ਤਾਂ ਬੋਲੋ ਜੀ, ਮੈਂ ਪੈਸੇ ਚੱਕ ਸਕਦੀ ਆ? ਤੁਸੀਂ ਤਾਂ ਸਾਰੇ ਮੇਰੇ ਤੇ ਸ਼ੱਕ ਕਰਨ ਲੱਗ ਗਏ।
ਦੇਖ ਅਮਨ, ਹਰਮਨ ਦੇ ਤਾਂ ਪੈਸੇ ਨੇ, ਬੇਬੇ ਨੇ ਕੀ ਕਰਨਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਘਰ 'ਚ ਫਿਰ ਤੂੰ ਹੀ ਰਹਿ ਗਈ। ਹੁਣ ਜੇ ਤੈਨੂੰ ਪੈਸਿਆਂ ਦੀ ਲੋੜ ਸੀ ਤੂੰ ਮੇਥੋਂ ਮੰਗ ਲੈਂਦੀ, ਆਹ ਗੱਲ ਕਰਨ ਦੀ ਕੀ ਲੋੜ ਸੀਗੀ?
ਇਹ ਕੀ ਕਰਦੇ ਹੋ ਭਾਈ? ਹੈਂ, ਇਹਦੇ ਭਾਈ ਨੂੰ ਬੁਲਾਓ ਉਹਨੂੰ, ਉਹ ਕੁੱਤੇ ਜੇ ਨੂੰ।
ਤੁਹਾਨੂੰ ਵੀ ਮੇਰੇ ਤੇ ਯਕੀਨ ਨਹੀਂ ਰਿਹਾ ਜੀ, ਤੁਸੀਂ ਵੀ ਮੇਰੇ ਤੇ ਇਲਜ਼ਾਮ ਲਾਤਾ। ਜਦੋਂ ਮੈਂ ਕਹੀ ਜਾਂਦੀ ਹਾਂ ਪੈਸੇ ਮੈਂ ਚੱਕੇ ਨਹੀਂ, ਤੁਸੀਂ ਮੇਰੇ ਤੇ ਕਿਉਂ ਸ਼ੱਕ ਕਰੀ ਜਾਂਦੇ ਹੋ?
ਯਕੀਨ ਵਾਲੀ ਗੱਲ ਨਹੀਂ। ਹੋਰ ਫਿਰ ਘਰ 'ਚ ਕਿਹਨੇ ਚੱਕਿਆ?
ਵੇ ਕਿਉਂ ਇਹਦੀਆਂ ਮਿੰਨਤਾਂ ਜੀਆਂ ਕਰੀ ਜਾਂਦੇ ਹੋ? ਇਹਨੂੰ ਇਹ ਭਾਈ ਨੂੰ ਬੁਲਾਓ ਔਰ ਕੱਢੋ ਬਾਹਰ ਇਹਨੂੰ।
ਭਾਬੀ, ਮੈਂ ਤਾਂ ਬੇਬੇ 'ਚ ਖੋਟ ਸਮਝਦਾ ਸੀ, ਪਰ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ ਕਿ ਤੂੰ ਚੋਰੀ ਕਰੇਂਗੀ।
ਚੱਲ ਕੋਈ ਨਾ ਬੇਬੇ, ਮੈਂ ਕਰਦਾ ਇਹਦੇ ਭਾਈ ਨੂੰ ਫੋਨ, ਲੈ ਜਾਊਗਾ। ਹੁਣ ਹੋਰ ਤਾਂ ਕੋਈ ਕਸਰ ਨਹੀਂ ਰਹੀ।
ਹਾਏ ਰੱਬਾ, ਐਡਾ ਵੱਡਾ ਇਲਜ਼ਾਮ! ਮੈਂ ਤਾਂ ਅੱਜ ਤੱਕ ਆਪਦੇ ਪੇਕੇ ਇੱਕ ਰੁਪਈਏ ਤੱਕ ਨਹੀਂ ਦਿੱਤਾ ਤੇ ਇਹ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਈ ਜਾਂਦੇ ਨੇ। ਮੈਂ ਭਲਾ ਪੈਸਿਆਂ ਦਾ ਕੀ ਕਰਨਾ? ਕਿੱਥੇ ਲੈ ਕੇ ਜਾਣੇ ਆ ਮੈਂ ਪੈਸੇ?
ਹੁਣ ਚੱਲੀਏ ਚੱਲ, ਹੁਣ ਇਹਦਾ ਭਾਈ ਨੂੰ ਬੁਲਾ ਕੇ ਹੁਣ ਇਹਦੇ ਵਗ ਜੂਗੀ ਪਰਾਂ, ਰਾਤ ਕਟੂਗੀ ਇਹਦੀ, ਹੋਰ ਵਿਆਹ ਲੂੰਗੀ ਮੈਂ। ਹਾਂ, ਹੁਣ ਵਧੀਆ ਹੋ ਗਿਆ।
ਇਹ ਜਿਹਾ ਪਤਾ ਨਹੀਂ ਕੀ ਹੋ ਗਿਆ, ਭੈਣ ਨੇ ਫੋਨ ਕਰਕੇ ਬੁਲਾਇਆ।
ਆਹ ਕੀ ਕਰੀ ਜਾਂਦੇ ਹੋ ਤੁਸੀਂ?
ਭੈਣੇ ਖੜੀ ਹੋ ਬਾਈ, ਆ ਕੀ ਕਰੀ ਜਾਂਦੇ ਹੋ ਤੁਸੀਂ?
ਹੋਰ ਕੀ ਕਰੀਏ, ਇਹ ਕਸਰ ਰਹਿ ਗਈ ਦੀ ਚੋਰੀਆਂ ਦੀ।
ਨਾ ਚੋਰੀ ਕੀ ਕਰ ਲਿਆ ਬਾਈ? ਅੱਜ ਤੱਕ ਇੰਨਾ ਇੰਨੇ ਸਾਲ ਹੋ ਗਏ ਵਿਆਹ ਕੇ ਆਈ ਨੂੰ,
ਸਾਡੇ ਘਰ 'ਚ ਹੋਰ ਕਿਹਨੇ ਕਰਨੀ ਹੈ? ਉਹ ਸਾਨੂੰ ਕੀ ਪਤਾ ਤੈਨੂੰ ਖਵਾਏ ਹੋਣਗੇ, ਤਾਂ ਹੀ ਇਹਦੀ ਬੋਲੀ ਬੋਲਦਾ।
ਨਾ ਸਾਡੇ ਮਾਪਿਓ ਨੇ ਸਾਨੂੰ ਨਾ ਸਾਡੇ ਮਾਪਿਓ ਨੇ ਸਾਡੇ ਮਾਪਿਓ ਨੇ ਇਹ ਜਿਹੇ ਸੰਸਕਾਰ ਨਹੀਂ ਸਿਖਾਏ ਸਾਨੂੰ।
ਸਾਨੂੰ ਨਹੀਂ ਲੋੜ, ਲੈ ਜਾ ਆਪਦੀ ਨੂੰ, ਅਸੀਂ ਕੀ ਕਰਾਉਣਾ।
ਚੱਲ ਭੈਣੇ, ਬਹੁਤ ਕੁਛ ਸੁਣ ਲਿਆ ਇਹਨਾਂ ਦਾ।
ਹੋਰ ਠੀਕ ਹੈ ਵੀਰੇ ਸਭ?
ਹਾਂ ਭੈਣੇ ਠੀਕ ਹੈ, ਤੂੰ ਦੱਸ ਠੀਕ ਹੈ ਭੈਣੇ?
ਹਾਂ ਵਧੀਆ ਵੀਰੇ ਵਧੀਆ।
ਹੋਰ ਵਧੀਆ, ਸਭ ਵਧੀਆ ਭੈਣੇ।
ਹੋਰ ਘਰ ਵਧੀਆ ਸਭ, ਮੰਮੀ ਹੋਰੀ, ਭਾਬੀ ਸਭ ਠੀਕ?
ਹਾਂ ਕੀ ਦੱਸਾਂ ਭੈਣੇ ਮੰਮੀ ਦਾ ਤਾਂ ਤੈਨੂੰ, ਮਾਂ ਨੇ ਤਾਂ ਬਾਈ ਦਾ ਵੀ ਘਰ ਪੜਤਾ।
ਕੀ ਹੋ ਕੀ ਹੋ ਗਿਆ ਇਹ ਜਿਹਾ?
ਮੈਂ ਪੈਸੇ ਲਿਆਏ ਸੀ ਭੈਣੇ ਕਿਸੇ ਤੋਂ, ਕਿਸੇ ਨੂੰ ਦੇਣੇ ਸੀਗੇ, ਤੇ ਮੈਂ ਲਿਆ ਕੇ ਮੈਂ ਕਿਹਾ ਮਾਤਾ ਤੂੰ ਰੱਖ ਦੇ, ਉਹ ਕਹਿੰਦੀ ਵੀ ਤੂੰ ਹੀ ਰੱਖ ਦੇ।
ਹਾਂ ਅੱਛਾ
ਮੈਂ ਪੈਸੇ ਰੱਖ ਕੇ ਗਿਆ ਬਾਹਰੇ, ਜਦੋਂ ਮੈਂ ਸਮਾਨ ਚੱਕਣ ਗਿਆ ਦੇਖਿਆ ਮਾਂ ਪੈਸੇ ਚੱਕ ਰਹੀ ਸੀਗੀ।
ਅੱਛਾ,
ਹਾਂ ਚੱਕ ਵੀ ਲਏ। ਅਗਲੇ ਦਿਨ ਜਦੋਂ ਮੈਂ ਪੈਸਿਆਂ ਨੂੰ ਕਿਹਾ, ਉਹਨੇ ਚੱਕ ਕੇ ਭਾਬੀ ਦਾ ਨਾਂ ਰੱਖਤਾ। ਬਾਈ ਨੇ ਗੁੱਸੇ 'ਚ ਆ ਕੇ ਭਾਬੀ ਨੂੰ ਘਰੋਂ ਕੱਢਤਾ, ਉਹਦੇ ਭਾਈ ਨੂੰ ਬੁਲਾ ਲਿਆ।
ਨਾ ਤੂੰ ਕੁਛ ਵੀ ਨਹੀਂ ਬੋਲਿਆ ਫਿਰ, ਦੱਸਿਆ ਨਹੀਂ?
ਮੈਂ ਕੀ ਬੋਲਦਾ, ਮੇਰੇ ਬੋਲਣ ਨਾਲ ਕਿਹੜਾ ਉਹ ਸੁਣਦੀ ਹੈ ਜਾਂ ਸਮਝਦੀ ਹੈ, ਤੈਨੂੰ ਪਤਾ ਹੀ ਹੈ ਉਹਦਾ ਸੁਭਾਅ।
ਦੱਸ, ਇੰਨੀ ਭੋਲੀ ਤੁਸੀਂ ਉਹ ਘਰੋਂ ਕੱਢਤੀ,
ਹੋਰ ਬਾਈ ਨੇ ਵੀ ਉਹਨੂੰ ਬਹੁਤ ਕੁਝ ਬੋਲਿਆ, ਘਰੋਂ ਕੱਢਤਾ ਉਹਨੂੰ। ਹੋਰ ਹੁਣ ਤੂੰ ਦੱਸ ਮੈਂ ਕੀ ਬੋਲਦਾ ਭੈਣੇ, ਤੈਨੂੰ ਪਤਾ ਤਾਂ ਹੈਗਾ ਮਾਤਾ ਦਾ।
ਤੂੰ ਕੁਛ ਵੀ ਨਹੀਂ ਬੋਲਿਆ ਹੈ? ਤੁਸੀਂ ਤਾਂ ਸਾਰਿਆਂ ਨੇ ਰਲ ਕੇ ਉਹਦੇ ਨਾਲ ਵਿਚਾਰੀ ਨਾਲ ਬੁਰਾ ਕੀਤਾ ਫਿਰ ਹੈ। ਤਾਂ ਬੜੀ ਮਾੜੀ ਹੋਈ,
ਹੁਣ ਭੈਣੇ ਮਾਤਾ ਨੂੰ ਕੌਣ ਸਮਝਾਵੇ, ਤੈਨੂੰ ਪਤਾ ਹੈ ਮਾੜੀ ਮਾੜੀ ਗੱਲ ਤੇ ਉਹੀ ਲੜਦੀ ਰਹਿੰਦੀ ਹੈ ਭਾਬੀ ਨਾਲ, ਉਹ ਵਿਚਾਰੀ ਭੋਲੀ ਹੈ।
ਇੰਨੀ ਭੋਲੀ ਉਹ, ਤੁਸੀਂ ਉਹੇ ਜੀ ਤੁਹਾਨੂੰ ਕਿਸੇ ਦੇ ਵੀ ਨਹੀਂ ਆਣੀ। ਆਪਾਂ ਨੂੰ ਤਾਂ ਇੰਨੀ ਸਿਆਣੀ ਨੂੰਹ ਮਿਲੀ ਸੀ, ਦੱਸ ਤੁਸੀਂ ਕੀ ਕਰਿਆ?
ਹੁਣ ਮੇਰੇ ਇਕੱਲੇ ਦੇ ਸਮਝ ਨਹੀਂ ਆ ਰਿਹਾ, ਮੈਂ ਕਿਹਾ ਮੈਂ ਭੈਣ ਕੋਲ ਚੱਲਦਾ, ਉਹਨੂੰ ਦੱਸਦਾ ਇਹ ਗੱਲ।
ਨਾ ਬਈ ਇਹ ਕਹਾਣੀ ਐ ਤਾਂ ਨਹੀਂ ਠੀਕ ਆਉਣੀ ਹੈਗੀ। ਆਪਾਂ ਨੂੰ ਹੁਣ ਕਿਸੇ ਤਰੀਕੇ ਨਾਲ ਨਾ ਮਾਂ ਨੂੰ ਚੰਗੀ ਤਰ੍ਹਾਂ ਹੀ ਸਮਝਾਉਣਾ ਪਊ।
ਹੁਣ ਕੀ ਕਰੀਏ ਭੈਣੇ ਉਹਦਾ,
ਇਹ ਤਾਂ ਫਿਰ ਮੈਨੂੰ ਹੀ ਹੱਲ ਕਰਨਾ ਪਊਗਾ ਹੁਣ ਇਹਦਾ।
ਤੂੰ ਦੇਖ ਕੋਈ ਲਗਾ ਸਕੀਮ।
ਕੋਈ ਨਹੀਂ, ਮੈਂ ਲਾਨੀ ਆ ਸਕੀਮ, ਹੁਣ ਮਾਂ ਨੂੰ ਮੈਂ ਹੀ ਠੀਕ ਕਰੂੰ।
ਕਰਨਾ ਹੀ ਪੈਣਾ।
ਜਦ ਜਦ ਉਹਦੀ ਧੀ ਨਾਲ ਬਣੀ ਆ ਨਾ, ਉਹਨੂੰ ਫੇਰ ਪਤਾ ਲੱਗੂ, ਉਹ ਫੇਰ ਸੁਧਰੂਗੀ।
ਹਾਂ ਭੈਣੇ, ਇੱਕ ਕੰਮ ਕਰਦੇ ਆਂ, ਤੂੰ ਆ ਜਾ ਘਰੇ।
ਹਾਂ ਠੀਕ ਹੈ, ਆਪਾਂ ਦੋਹੇ ਰਲ ਕੇ ਉਹ ਉਹਨੂੰ ਉਹਨਾਂ ਦਾ ਘਰ ਬਸਾਵਾਂਗੇ, ਇਹ ਆਪਾਂ ਹੀ ਕਰ ਸਕਦੇ ਹਾਂ।
ਹਾਂ ਤੂੰ ਆ ਜਾ, ਮਾਤਾ ਨੂੰ ਕਹੀ ਵੀ ਮੇਰੀ ਸੱਸ ਨੇ ਕੱਢਤਾ ਮੈਨੂੰ, ਠੀਕ ਹੈ?
ਹਾਂ ਠੀਕ,
ਫਿਰ ਮੈਂ ਉਹਨੂੰ ਕਹੂੰਗਾ ਵੀ ਹੁਣ ਤੇਰੀ ਧੀ ਨਾਲ ਹੋਈਆਂ ਨੇ, ਦੁੱਖ ਲੱਗਦਾ ਕਿ ਨਾ?
ਹਾਂ ਫੇਰ ਪਤਾ ਲੱਗੂਗਾ।
ਫਿਰ ਐਵੇਂ ਕਰਦੇ ਹਾਂ ਆਪਾਂ।
ਠੀਕ ਹੈ, ਮੈਂ ਆਉਣੀ ਆ, ਮੈਂ ਹੁਣੇ ਚੱਲਦੀ ਹਾਂ।
ਹੁਣੇ ਪਹਿਲਾਂ ਮੈਂ ਜਾਣਾ, ਫਿਰ ਉਹਨਾਂ ਨੂੰ ਕਿਤੇ ਸ਼ੱਕ ਨਾ ਹੋ ਜੇ।
ਹਾਂ ਠੀਕ ਹੈ ਠੀਕ ਹੈ, ਬਸ ਮੈਂ ਪਿੱਛੇ ਹੀ ਆਈ ਫਿਰ।
ਬਸ ਠੀਕ ਹੈ, ਫਿਰ ਮੈਂ ਚੱਲਦਾ ਭੈਣੇ।
ਮਨਜੀਤ ਆ ਗਈ। ਚੱਲ ਹੈ ਮਨਜੀਤ, ਪ੍ਰਾਹੁਣਾ ਨਹੀਂ ਆਇਆ ਨਾਲ?
ਹਾਂ ਆਇਆ ਨੀ ਹੈਗਾ।
ਕਿਉਂ,
ਹੁਣ ਨਹੀਂ ਉਹ ਆਉਂਦਾ ਤੁਹਾਡੇ,
ਕੀ ਹੋ ਗਿਆ? ਹੈਂ, ਕੀ ਹੋ ਗਿਆ? ਕਾਹਤੋਂ
ਉਹਨਾਂ ਨੇ ਤਾਂ ਮੈਨੂੰ ਕੱਢ ਤਾ ਘਰੋਂ।
ਤੈਨੂੰ ਕਾਹਤੋਂ ਕੱਢਤਾ? ਕਿਹੜੀ ਗੱਲ ਪਿੱਛੇ ਕੱਢਤਾ? ਹੈਂ, ਆਪਾਂ ਚੱਲਾਂਗੇ ਚਾਰ ਬੰਦੇ ਇਕੱਠੇ ਕਰਕੇ, ਐ ਕਿਵੇਂ ਕੱਢ ਦੇਣਗੇ
ਕਹਿੰਦੀ ਕੁੜੀਆਂ ਕੁੜੀਆਂ ਜੰਮੀ ਜਾਂਦੀ ਆ, ਮੁੰਡਾ ਨਹੀਂ ਜੰਮ ਕੇ ਦਿੰਦੀ।
ਕਹਿੰਦੇ। ਹੈਂ, ਕੋਈ ਨਹੀਂ, ਜੇ ਚਾਰ ਬੰਦੇ ਚੱਲਾਂਗੇ ਨਾ ਸਰਪੰਚ ਨੂੰ ਚੱਲਾਂਗੇ। ਹਾਂ, ਉਹ ਐ ਕਿਵੇਂ ਕਰ ਦੇਣਗੇ? ਚੱਲ ਰੋ ਨਾ ਪੁੱਤ, ਆਪਾਂ ਕਿ ਚਾਰ ਬੰਦੇ ਇਕੱਠੇ ਕਰਕੇ ਚੱਲਾਂਗੇ, ਉਹਨਾਂ ਦੀ ਕੀ ਮਜਾਲ ਆ ਵੀ ਘਰੋਂ ਕੱਢ ਦੇਣਗੇ।
ਨਾ ਮਾਂ, ਕਿਹੜੇ ਮੂੰਹ ਨਾਲ ਚਾਰ ਬੰਦੇ ਲੈ ਕੇ ਜਾਏਂਗੀ? ਲੋਕ ਤਾਂ ਗੱਲਾਂ ਕਰਦੇ ਨੇ ਵੀ ਇਹਨਾਂ ਨੇ ਆਪਣੀ ਨੂੰਹ ਤਾਂ ਘਰੋਂ ਭਜਾ ਰੱਖੀ ਹੈ। ਹੁਣ ਜਦ ਤੇਰੀ ਆਪਦੀ ਧੀ ਨਾਲ ਹੋਈ ਹੈ, ਤੈਨੂੰ ਪਤਾ ਲੱਗ ਰਿਹਾ।
ਭਾਈ ਭਾਬੀ ਨੂੰ ਕੱਢਤਾ ਤੁਸੀਂ ਘਰੋਂ?
ਹੋਰ ਇਹਨੂੰ ਪੁੱਛ ਲੈ।
ਹੈ ਮਾਂ? ਹੈ ਕਾਹਤੋਂ?
ਕੱਢਣ ਵਾਲੀ ਹੋਈ ਤੀ ਉਹ, ਹੋਰ ਕੀ ਤੀ? ਪੈਸੇ ਚੱਕ ਲਏ ਉਹਨੇ, ਹੋਰ ਕੀ ਤੀ ਕਰੇ ਆਪਦੇ ਕਿਉਂ, ਹੋਰ ਕੀ, ਉਹ ਭਲੀ ਮਾਨਸ ਤੀ।
ਉਹ ਤੈਨੂੰ ਪੈਸੇ ਚੱਕਣ ਵਾਲੀ ਲੱਗਦੀ ਸੀਗੀ? ਇੰਨੇ ਸਾਲ ਹੋ ਗਏ ਵਿਆਹ ਕੇ ਆਈ ਨੂੰ, ਉਹਨੇ ਉਦੋਂ ਦਾ ਨਾ ਕਦੇ ਕੁਛ ਕਰਿਆ, ਤੁਸੀਂ ਹੁਣ ਉਹ ਤੇ ਪੈਸਿਆਂ ਦਾ ਇਲਜ਼ਾਮ ਲਾਤਾ। ਉਹਨੇ ਕੀ ਕਰਨੇ ਸੀ ਪੈਸੇ ਦੱਸ?
ਹੋਰ ਪੈਸੇ ਘਰੋਂ ਕਿੱਧਰ ਗਏ?
ਮਾਂ ਆ ਤਾਂ ਗਲਤ ਗੱਲ ਐ, ਲੱਗਦੀ ਤਾਂ ਹੈਗੀ ਤਾਂ ਤੂੰ ਮੇਰੀ ਮਾਂ ਐ, ਪਰ ਮੇਰਾ ਤੈਨੂੰ ਕਹਿਣ ਨੂੰ ਜੀ ਤਾਂ ਨਹੀਂ ਕਰਦਾ ਹੈਗਾ, ਪਰ ਮੈਨੂੰ ਤੈਨੂੰ ਕਹਿਣਾ ਪਊਗਾ। ਪੈਸੇ ਤਾਂ ਤਹੀਂ ਚੱਕੇ ਨੇ, ਉਹਨੇ ਨਹੀਂ ਚੱਕੇ।
ਮੈਂ ਦੇਖੀ ਤੀ ਮੈਂ, ਕੌਣ ਕਹਿੰਦਾ ਵੀ ਮੈਂ ਚੱਕੇ ਨੇ?
ਹਾਂ ਤਹੀਂ ਚੱਕੇ ਹੋਣੇ।
ਮੇਰੇ ਉਹੀ ਸਿਰ ਲਾਉਣੇ ਚੱਕੇ ਉਹਨੇ।
ਮਾਂ, ਪੈਸੇ ਤੂੰ ਨਹੀਂ ਚੱਕੇ?
ਮੇਰੇ ਤੇਰੇ ਕੋਲ ਕੀ ਸਬੂਤ ਹੈ?
ਨਾਲੇ ਮੈਨੂੰ ਲੋੜ ਨਹੀਂ ਸਬੂਤ ਦੇਣ ਦੀ, ਮੈਂ ਤੈਨੂੰ ਆਪਣੇ ਅੱਖਾਂ ਨਾਲ ਦੇਖਿਆ ਪੈਸੇ ਚੱਕਦੀ ਨੂੰ।
ਮਾਂ ਤੂੰ ਜਾਣਦੇ, ਗਲਤੀਆਂ ਤਾਂ ਸਾਰੀਆਂ ਤੇਰੀਆਂ ਹੀ ਨੇ, ਕੀਤਾ ਹੋਇਆ ਤਾਂ ਸਾਰਾ ਤੇਰਾ ਹੀ ਹੈ। ਮੈਨੂੰ ਹਰਮਨ ਨੇ ਸਾਰਾ ਕੁਝ ਦੱਸਤਾ।
ਪੁੱਤ ਮੈਨੂੰ ਮਾਫ ਕਰ ਦੋ, ਮੈਂ ਗਲਤੀ ਕਰਦੀ ਰਹੀ, ਬਹੁਤ ਵੱਡੀ ਗਲਤੀ ਕਰੀ ਹੈ, ਮੈਨੂੰ ਮਾਫ ਕਰ ਦਿਓ। ਮੈਂ ਉਹ ਤੇ ਉਹੀ ਝੂਠਾ ਇਲਜ਼ਾਮ ਲਾਇਆ, ਮੈਨੂੰ ਕਿਹੜਾ ਪਤਾ ਤੀ। ਚੱਲ ਮੈਂ ਇਹ ਗਲਤੀ ਹੈ ਮੇਰੀ, ਮੇਰੀ ਅੱਖਾਂ ਤੇ ਪੱਟੀ ਬੰਨੀ ਹੋਈ ਤੀ, ਹੈਂ, ਮੈਨੂੰ ਮਾਫ ਕਰ ਦਿਓ। ਮੈਂ ਤਾਂ ਉਹ ਤੇ ਉਹੀ ਝੂਠਾ ਇਲਜ਼ਾਮ ਲਾਉਂਦੀ ਰਹੀ ਵਿਚਾਰੀ ਤੇ, ਉਹ ਤਾਂ ਇੰਨੀ ਚੰਗੀ ਤੀ, ਮੈਨੂੰ ਕਿਹੜਾ ਪਤਾ ਸੀ ਵੀ ਇਹ।
ਮਾਂ, ਸਾਡੇ ਤੋਂ ਕੀ ਫਾਇਦਾ ਮਾਫੀਆ ਮੰਗਣ ਦਾ? ਮਾਫੀ ਤਾਂ ਉਹ ਤੋਂ ਮੰਗਣੀ ਸੀ, ਉਦੋਂ ਤਾਂ ਘਰੋਂ ਕੱਢਤਾ ਉਹਨੂੰ।
ਚੱਲ ਪੁੱਤ ਹਰਮਨ, ਤੇਰੇ ਵੱਡੇ ਭਾਈ ਨੂੰ ਬੁਲਾ ਲੈ, ਆਪਾਂ ਲਿਆਈਏ ਜਾ ਕੇ ਉਹਨੂੰ।
ਮਾਂ, ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਭਾਬੀ ਨੂੰ ਮੈਂ ਨਾਲ ਲੈ ਕੇ ਆਈ ਆ। ਮੈਂ ਉਹ- ਉਹਨੂੰ ਲੈ ਵੀ ਨਾ ਥੋੜਾ ਉਰੇ ਆਉਂਦੀ ਸੀਗੀ, ਉਹ ਤਾਂ ਬਹੁਤ ਸਿਆਣੀ ਆ, ਮੇਰੇ ਨਾਲੇ ਲੈ ਕੇ ਆਈ ਆ। ਅੱਜ ਭਾਬੀ ਆ ਜਾਓ।
ਚੱਲ ਪੁੱਤ, ਮੈਨੂੰ ਮਾਫ ਕਰ ਦੇ ਜੋ ਮੈਥੋਂ ਗਲਤੀ ਹੋ ਗਈ।
ਕੋਈ ਨਾ ਮੰਮੀ, ਤੁਸੀਂ ਹੱਥ ਨਾ ਜੋੜੋ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਨਾਲੇ ਮਾਂ, ਮੈਂ ਤਾਂ ਤੁਹਾਨੂੰ ਕਦੇ ਆਪਦੀ ਸੱਸ ਸਮਝੀ ਨਹੀਂ ਹੈਗਾ, ਮੈਂ ਤਾਂ ਮਾਵਾਂ ਵਾਂਗੂ ਸਮਝਦੀ ਆ। ਬਸ ਤੁਸੀਂ ਮੇਰੇ ਨਾਲ ਫਰਕ ਰੱਖਦੇ ਸੀ। ਮੈਂ ਤਾਂ ਤੁਹਾਡਾ ਇੰਨਾ ਕਰਦੀ ਆ, ਇਹ ਗੱਲ ਦਾ ਦੀਦੀ ਨੂੰ ਵੀ ਪਤਾ, ਪਰ ਤੁਹਾਨੂੰ ਪਤਾ ਨਹੀਂ ਕਦੇ ਕਦੇ ਕੀ ਹੋ ਜਾਂਦਾ ਹੈ। ਖੈਰ ਛੱਡੋ, ਜੋ ਹੋਣਾ ਸੀ ਉਹ ਤਾਂ ਲੰਘ ਗਿਆ, ਉਹਨੂੰ ਭੁੱਲ ਜਾਓ ਤੁਸੀਂ। ਅੱਜ ਤੋਂ ਬਾਅਦ ਨਾ ਆਪਾਂ ਦੋਵੇਂ ਮਾਂ ਧੀ ਵਾਂਗੂ ਰਵਾਂਗੀਆਂ।
ਹਮ। ਚੱਲ ਪੁੱਤ, ਅਮਨ ਤਾਂ ਆ ਗਈ। ਮਨਜੀਤ, ਚੱਲ ਤੇਰੇ ਬਾਈ ਨੂੰ ਬੁਲਾ ਲੈ, ਤੈਨੂੰ ਛੱਡ ਆਈਏ।
ਮਾਂ, ਕਿਸੇ ਨੂੰ ਬੁਲਾਉਣ ਦੀ ਕੋਈ ਲੋੜ ਨਹੀਂ ਹੈਗੀ, ਮੈਨੂੰ ਕਿਸੇ ਨੇ ਨਹੀਂ ਕੱਢਿਆ ਘਰੋਂ। ਇਹ ਤਾਂ ਤੈਨੂੰ ਸਬਕ ਸਿਖਾਉਣ ਵਾਸਤੇ ਅਸੀਂ ਇੱਕ ਚਾਲ ਚੱਲੀ ਸੀ ਵੀ ਤੈਨੂੰ ਪਤਾ ਲੱਗ ਜੇ, ਭਾਬੀ ਦਾ ਅਹਿਸਾਸ ਹੋ ਜੇ ਮਾੜਾ ਮੋਟਾ।
ਅੱਛਾ ਤਾਂ ਚੱਲ।
ਹਾਂ, ਕਿਸੇ ਨੇ ਨਹੀਂ ਮੈਨੂੰ ਕੱਢਿਆ, ਮੇਰੀ ਸੱਸ ਤਾਂ ਮੈਨੂੰ ਬਹੁਤ ਪਿਆਰ ਕਰਦੀ ਹੈ, ਨਾ ਮੈਨੂੰ ਕਿਸੇ ਨੇ ਘਰੋਂ ਕੱਢਿਆ, ਕਿਸੇ ਵਾਸਤੇ ਨਹੀਂ ਕੱਢਿਆ।
ਹੋਰ ਬਸ।
ਕੱਟ ਕੱਟ।